ਸਾਢੇ ਨੌ ਦਾ ਟਾਈਮ ਸੀਗਾ, ਆਪਣੇ ਘਰ ਵੱਲ ਨੂੰ ਜਾ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਮੇਰੀ ਗੱਡੀ ਘੇਰੀ ਜਾਂਦੀ ਹੈ ਜੀ। ਅੱਗੇ ਟਰੈਕਟਰ ਟਰਾਲੀ ਲਾ ਕੇ ਗੱਡੀ ਰੋਕੀ ਜਾਂਦੀ ਹੈ ਪਹਿਲਾਂ, ਫਿਰ ਪਿੱਛੋਂ ਹਿੱਟ ਕੀਤਾ ਜਾਂਦਾ ਹੈ ਜੀ, ਫਿਰ ਫਾਇਰਸ ਕੀਤੇ ਜਾਂਦੇ ਆ ਮੇਰੇ ਤੇ, ਫਿਰ ਮੈਨੂੰ ਗੱਡੀ 'ਚੋਂ ਖਿੱਚਿਆ ਜਾਂਦਾ। ਤਕਰੀਬਨ ਪੰਦਰਾਂ ਤੋਂ ਸਤਾਰਾਂ ਬੰਦੇ ਸੀਗੇ ਜਿਨ੍ਹਾਂ ਨੇ ਮੇਰੇ ਤੇ ਅਟੈਕ ਕੀਤਾ ਜੀ। ਸਾਢੇ ਨੌ ਵਜੇ ਦਾ ਇੰਸੀਡੈਂਟ, ਮੈਂ ਦਸ ਵਜੇ ਤੱਕ ਹਸਪੀਟਲ ਆਇਆ ਹੋਊਂਗਾ। ਮੇਰੇ ਖਿਆਲ ਅਰਾਊਂਡ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਮੇਰੇ ਤੇ ਤਿੰਨ ਸੌ ਸੱਤ ਦੀ ਐਫ ਆਈ ਆਰ ਕਰ ਦਿੱਤੀ ਗਈ ਸੀ। ਮੇਰੇ ਮੈਂ ਉਦੋਂ ਬੇਹੋਸ਼ ਸੀਗਾ ਜੀ ਇਸੇ ਇੰਸੀਡੈਂਟ ਦੀ।
ਇਸੀ ਇਨਸੀਡੈਂਟ ਦੀ?
ਉਸ ਰਾਤ ਨੂੰ ਮੇਰੇ ਪੇਰੈਂਟਸ ਨੂੰ ਆ ਕੇ ਕਹਿ ਦਿੱਤਾ ਗਿਆ ਕਿ ਜੀ ਤੁਹਾਡੇ ਮੁੰਡੇ ਤੇ ਅਸੀਂ ਤਿੰਨ ਸੌ ਸੱਤ ਦੀ ਐਫ ਆਈ ਆਰ ਕਰ ਦਿੱਤੀ ਹੈ ਜੀ। ਮੈਂ ਐਸ ਐਸ ਪੀ ਸਾਹਿਬ ਨੂੰ ਦੁਬਾਰਾ, ਮੈਂ ਤੇ ਮੈਂ ਮੇਰੇ ਫਾਦਰ ਦੋਵੇਂ ਜਾਣੇ ਅਸੀਂ ਜਾ ਕੇ ਬੇਨਤੀ ਕੀਤੀ ਕਿ ਜੀ ਮੈਡਮ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਲਟਾ ਮੈਡਮ ਕਹਿੰਦੀ ਹੈ ਕਿ ਵੀ ਤੁਹਾਡੀ ਹਿੰਮਤ ਕਿਵੇਂ ਹੋ ਗਈ ਕਿ ਤੁਸੀਂ ਮੈਨੂੰ ਆ ਕੇ ਕਹਿ ਰਹੇ ਹੋ ਕਿ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਦਫ਼ਤਰ ਸਾਰੇ ਖਾਲੀ ਪਏ ਆ, ਮੈਂ ਇੱਥੇ ਬੈਠੀ ਹਾਂ, ਤੁਹਾਨੂੰ ਸੁਣ ਰਹੀ ਹਾਂ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਤੁਹਾਡੇ 'ਚ ਕੀ ਕੀ ਗੱਲ, ਮੈਂ ਤੁਹਾਡੇ ਤੇ ਪਰਚਾ ਕਰ ਦਿਆਂ ਇਸ ਗੱਲ ਦਾ।
ਸੋ ਬਿਲਕੁਲ ਦੋ ਹਜ਼ਾਰ ਚੌਵੀ ਜੂਨ ਨੂੰ ਪੰਜ ਤਰੀਕ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਅਟੈਂਪਟ ਕੀਤੀ ਵੀ ਅਸੀਂ ਇਹਨੂੰ ਐਲੀਮੀਨੇਟ ਕਰੀਏ, ਖਤਮ ਕਰੀਏ। ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਟਾਈਮ ਟੂ ਟਾਈਮ। ਮੈਂ ਕਿਉਂ ਕਹਿ ਰਿਹਾ ਕਿਉਂ ਕਹਿ ਰਿਹਾ ਕਿਉਂਕਿ ਪੰਜ ਤਰੀਕ ਨੂੰ ਸਾਡੇ ਕੋਲ, ਮੈਂ ਖੁਦ ਨਹੀਂ, ਰਿਪਰੈਜ਼ੈਂਟੇਸ਼ਨਸ ਨੇ ਮੇਲਸ ਕੀਤੀਆਂ ਕਿ ਮੇਰੀ ਯਾਰ ਤੁਸੀਂ ਜਾਨ ਮੇਰੀ, ਮੈਨੂੰ ਤੁਸੀਂ ਪ੍ਰੋਟੈਕਟ ਕਰੋ। ਜੇਕਰ ਇੱਕ ਗਜ਼ਟਿਡ ਆਫੀਸਰ ਨੂੰ ਵੀ ਤੁਸੀਂ ਪ੍ਰੋਟੈਕਟ ਨਹੀਂ ਕਰ ਸਕੇ, ਪੰਜ ਤਰੀਕ ਨੂੰ ਦੇ ਰਹੇ ਨੇ, ਕੋਈ ਪ੍ਰੀਵੈਂਟਿਵ ਐਕਸ਼ਨ ਇਹਨਾਂ ਨੇ ਪੁਲਿਸ ਨੇ ਲਿਆ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਬਰੂਟੈਲਿਟੀ, ਜਿਸ ਤਰੀਕੇ ਨਾਲ ਉਹਨਾਂ ਨੇ ਤਸ਼ੱਦਦ ਢਾਇਆ। ਪੰਦਰਾਂ ਬੰਦਿਆਂ ਦੇ ਅੱਗੇ ਇੱਕ, ਮੈਂ ਕਹਿੰਦਾ ਭਾਵੇਂ ਸਾਡਾ ਸਾਡੇ ਲਈ ਤਾਂ ਇਹ ਸਾਡਾ ਮਾਣ ਹੈ ਪੰਜਾਬ ਦਾ, ਜਿਨ੍ਹਾਂ ਨੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ। ਪਰ ਜਿਸ ਤਰੀਕੇ ਨਾਲ, ਜੇਕਰ ਮੈਂ ਤੁਹਾਨੂੰ ਵੀਡੀਓ ਅਜੇ ਹੁਣੀ ਅਸੀਂ ਦੇਖ ਰਹੇ ਹਾਂ, ਅਸੀਂ ਅਜੇ ਐਡੀ ਕੋਈ ਉਹ ਉਹ ਆਬਜੈਕਸ਼ਨੇਬਲ ਤਰੀਕੇ ਦੇ ਨਾਲ ਇਹਨਾਂ ਨੂੰ ਉਹਨਾਂ ਦੇ ਕੱਪੜੇ ਪਾੜ ਕੇ ਔਰ ਜਿਸ ਤਰੀਕੇ ਨਾਲ ਵੀਡੀਓ ਬਣਾਈ ਗਈ ਹੈ ਨਿਊਡ ਤਰੀਕੇ ਨਾਲ ਜਦੋਂ ਕੁੱਟਮਾਰ ਕਰ ਰਹੀ ਸੀ, ਮੈਨੂੰ ਲੱਗਦਾ ਵੀ ਵੀਡੀਓ ਦੇਖ ਕੇ ਲੱਗਦਾ ਨਹੀਂ ਯਾਰ ਵੀ ਬੰਦਾ ਸਾਡਾ ਬਚ ਗਿਆ। ਇੰਜਰੀਜ਼ ਵੇਖ ਲਓ ਉਹਨਾਂ ਦੀਆਂ, ਪੰਦਰਾਂ ਇੰਜਰੀਜ਼ ਆਈਆਂ ਨੇ ਔਰ ਲੰਗਸ ਤੇ ਜਿਹੜਾ ਤੁਹਾਡੇ ਦੋ ਰਿਬਸ ਵੱਡੀਆਂ, ਰਾਈਟ ਸਾਈਡ ਵੀ ਤੇ ਲੈਫਟ ਸਾਈਡ ਵੀ, ਦੋਵੇਂ ਫ੍ਰੈਕਚਰ ਹੋ ਚੁੱਕੀਆਂ ਨੇ। ਆਈਸੀਯੂ ਦੇ ਵਿੱਚ ਮੈਨੂੰ ਦੱਸ ਰਹੀ ਸੀ ਕਿ ਦਸ ਦਿਨ ਸਰ ਮੈਂ ਉੱਥੇ ਉਹਦੇ ਵਿੱਚ ਮੈਂ ਰਿਹਾ ਆਈਸੀਯੂ ਦੇ ਵਿੱਚ, ਜਿੱਥੇ ਡਾਕਟਰਸ ਵੀ ਇੱਕ ਵਾਰੀ ਹੱਥ ਖੜੇ ਕਰਕੇ ਸੀ। ਸੋ ਮੈਂ ਗੱਲ ਕਰ ਰਿਹਾ ਕਿ ਉਲਟ ਇਰਾਦਾ ਕਤਲ ਦਾ ਐਫ ਆਈ ਆਰ ਇਹਨਾਂ ਤੇ ਸੀਡੀਪੀਓ ਸਾਹਿਬ ਦੇ ਖਿਲਾਫ ਹੀ ਦੇ ਦਿੱਤਾ ਸਾਡੀ ਪੁਲਿਸ ਨੇ।
ਚਲਾਨ ਦੇਣ ਤੋਂ ਬਾਅਦ ਉਹਨਾਂ ਨੇ ਇੱਕ ਸਟ੍ਰੈਟਜੀ ਕੀਤੀ ਕਿ ਹੁਣ ਇਹਨੂੰ ਡਰਾਓ। ਇਹਦੇ ਪੈਂਹਠ ਸਾਲ ਦੇ ਫਾਦਰ ਨੇ, ਹਾਰਟ ਦੇ ਪੇਸ਼ੈਂਟ ਨੇ। ਪੇਸ਼ੀਆਂ ਤੇ ਜਦੋਂ ਇਹ ਜਾਂਦੇ ਸੀਗੇ, ਇਹਨਾਂ ਨੂੰ ਲੈ ਕੇ ਕਦੀ ਪਿਸਟਲ ਦਿਖਾਣਾ, ਇਹਨੂੰ ਥ੍ਰੈਟ ਕਰਦੇ ਰਹੇ, ਉਕਸਾਉਂਦੇ ਰਹੇ, ਕਿਉਂਕਿ ਚੌਦਾਂ ਪੰਦਰਾਂ ਬੰਦੇ ਇਹ ਰਿਪੋਰਟਡ ਨੇ ਚੀਜ਼ਾਂ।
ਨੇ ਚੀਜ਼ਾਂ।
ਇੱਕ ਵਰਲਡ ਦਾ ਖਿਡਾਰੀ ਵੀ ਕੀ ਗੁਨਾਹ ਕਰਤਾ ਜੇ ਦੇਸ਼ ਦੇ ਲਈ ਸਵੀਮਿੰਗ 'ਚ ਅਸੀਂ ਮੈਡਲ ਲੈ ਆਏ? ਸੁਣਵਾਈ ਕੋਈ ਨਹੀਂ ਹੋਈ, ਚਾਰ ਮਹੀਨੇ ਲੰਘ ਗਏ।
ਇੱਕ ਫਰੀਦਕੋਟ ਦੇ ਮਾਮਲੇ ਦਾ ਅੱਜ ਜ਼ਿਕਰ ਕਰਾਂਗੇ, ਕਿਉਂਕਿ ਮਾਮਲਾ ਪੰਜਾਬ ਹਰਿਆਣਾ High Court ਪਹੁੰਚਿਆ ਹੁਣ, ਤੇ ਕਿਉਂ ਐਡੀ ਦੂਰੋਂ ਚੱਲ ਕੇ ਪੰਜਾਬ ਹਰਿਆਣਾ High Court ਪਹੁੰਚਣਾ ਪਿਆ ਇਨਸਾਫ ਲੈਣ ਦੇ ਵਾਸਤੇ। ਤੇ ਸਭ ਤੋਂ ਵੱਡੀ ਗੱਲ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਪੀੜਤ ਆ, ਉਹ ਇੱਕ ਉਹ ਖਿਡਾਰੀ ਜਿਹਨੂੰ ਲੈ ਕੇ ਜੇ ਅਸੀਂ ਆਮ ਤੌਰ ਦੇ ਉੱਤੇ ਦੇਖਦੇ ਹਾਂ, ਜਦੋਂ ਖਿਡਾਰੀਆਂ ਨੂੰ ਕੋਈ ਸਨਮਾਨਿਤ ਕਰਿਆ ਜਾਂਦਾ, ਜਿਹਦੇ 'ਚ ਜਦੋਂ ਮਹਾਰਾਜਾ ਰਣਜੀਤ ਅਵਾਰਡ ਦੀ ਗੱਲ ਆਉਂਦੀ ਆ, ਸਟੇਟ ਅਵਾਰਡ, ਤਾਂ ਉਹਦੇ 'ਚ ਹਰ ਕਿਸੇ ਨੂੰ ਇਹ ਹੁੰਦਾ ਵੀ ਅਸੀਂ ਵੀ ਆਪਦਾ ਬੱਚਾ ਇਹਨਾਂ ਦੇ ਵਾਂਗ ਬਣਾਉਣਾ, ਕਿਉਂਕਿ ਖੇਡ ਦੇ ਵਿੱਚ ਜਿੱਥੇ ਨਾਮ ਹੈ ਤਾਂ ਦੂਜੇ ਪਾਸੇ ਇਹ ਵੀ ਹੈ ਕਿ ਉਹਦਾ ਚੰਗਾ ਭਵਿੱਖ। ਤੇ ਸਭ ਤੋਂ ਵੱਡੀ ਗੱਲ ਕਿ ਤੁਹਾਡਾ ਖੇਤਰ ਤੇ ਤੁਸੀਂ ਖਾਸ ਤੌਰ ਤੇ ਇੱਕ ਪਰਿਵਾਰ ਦੇ ਵਜੋਂ ਨਹੀਂ ਬਲਕਿ ਪੂਰੀ ਸਟੇਟ ਦੇ ਵਜੋਂ, ਆਪਦੇ ਖੇਤਰ ਦੇ ਵੱਲੋਂ, ਤੇ ਜਦੋਂ ਤੁਸੀਂ ਦੇਸ਼ ਟੱਪ ਜਾਂਦੇ ਹੋ, ਯਾਨੀ ਕਿ ਇੰਟਰਨੈਸ਼ਨਲ ਖੇਡਣ ਜਾਂਦੇ ਹੋ, ਤਾਂ ਫਿਰ ਦੇਸ਼ ਦੇ ਤੌਰ ਤੇ ਜਾਣੇ ਜਾਂਦੇ ਹੋਗੇ। ਹੁਣ ਜ਼ਿਕਰ ਹੋਇਆ ਕੀ ਕਿ ਜੋ ਕੁਝ ਉਹਦੇ ਨਾਲ ਹੋਇਆ, ਬਕਾਇਦਾ ਤੌਰ ਤੇ ਵੀਡੀਓ ਰਿਕਾਰਡਿੰਗਾਂ ਹੋਣ, ਉਹਦੇ ਬਾਵਜੂਦ ਉਹਨੂੰ ਇਨਸਾਫ ਲੈਣ ਵਾਸਤੇ ਪੰਜਾਬ ਹਰਿਆਣਾ High Court ਪਹੁੰਚਣਾ ਪੈਂਦਾ। ਪੁਲਿਸ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਉੱਠਦੇ ਨੇਗੇ। ਮਾਮਲਾ ਕੀ ਆ, ਉਦੋਂ ਪਹਿਲਾਂ ਗੱਲ ਕਰਾਂਗੇ। ਬਾਈ ਕਰਨ ਬਰਾੜ ਸਾਡੇ ਨਾਲ ਨੇਗੇ, ਆਖਰ ਜਿਨ੍ਹਾਂ ਦੇ ਨਾਲ ਇਹ ਸਾਰੀ ਜ਼ਿਆਦਤੀ ਹੋਈ ਹੈਗੀ, ਜਿਵੇਂ ਉਹਨਾਂ ਨੇ ਦੱਸਿਆ, ਪਰ ਆਖਰ ਸ਼ੁਰੂਆਤ ਉਹਨਾਂ ਦੀ ਖੇਡ ਦੇ ਵਿੱਚੋਂ ਕਿੱਥੇ ਹੁੰਦੀ ਹੈ ਤੇ ਅੱਜ ਹਾਲਾਤ ਇਹ ਪਹੁੰਚ ਗਏ ਨੇਗੇ ਕਿ ਇਨਸਾਫ ਲੈਣ ਵਾਸਤੇ ਉਹਨਾਂ ਨੂੰ ਵੱਡੀਆਂ ਕੋਰਟਾਂ ਦਾ ਸਹਾਰਾ ਲੈਣਾ ਪੈ ਰਿਹਾ। ਬਾਈ ਦੇਖੀਏ, ਮਹਾਰਾਜਾ ਰਣਜੀਤ ਅਵਾਰਡ ਦੀ ਤਾਂ ਚਲੋ ਅਸੀਂ ਗੱਲ ਕਰ ਲੈਂਦੇ ਹਾਂ, ਉਦੋਂ ਪਹਿਲਾਂ ਜਦੋਂ ਕਹੀਏ ਕਿ ਕੋਈ ਵੀ ਖਿਡਾਰੀ ਖੇਡਣਾ ਸ਼ੁਰੂ ਕਰਦਾ, ਉਹਦੇ ਪੜਾਅ ਹੁੰਦੇ ਨੇ ਜ਼ਿੰਦਗੀ ਦੇ, ਪਤਾ ਨਹੀਂ ਕਿੰਨੇ ਆਖਰ ਮੈਡਲ ਜਿੱਤ ਕੇ ਫਿਰ ਤੁਸੀਂ ਵਿਦੇਸ਼ਾਂ ਤੱਕ ਜਾਂਦੇ ਹੋ, ਫਿਰ ਜਾ ਕੇ ਅਜਿਹੇ ਅਵਾਰਡਾਂ ਵਾਸਤੇ ਸਿਲੈਕਸ਼ਨਾਂ ਹੁੰਦੀਆਂ ਨੇਗੀਆਂ। ਕੀ ਕੀ ਜ਼ਿੰਦਗੀ ਦੇ ਜਦੋਂ ਕਹੀਏ ਕਿ ਖੇਡ ਦੇ ਵਿੱਚ ਪੈਰ ਰੱਖਿਆ ਤੇ ਆਖਰਕਾਰ ਮੁਕਾਮ ਹਾਸਲ ਹੋਏ?
ਮੇਰੀ ਪਹਿਲੀ ਵੱਡੀ ਪ੍ਰਾਪਤੀ ਤਾਂ ਮੈਂ ਵਰਲਡ ਯੂਨੀਵਰਸਿਟੀ ਪਾਰਟੀਸਪੇਸ਼ਨ ਕੀਤੀ ਸੀ ਸਾਊਥ ਕੋਰੀਆ ਦੋ ਹਜ਼ਾਰ ਪੰਦਰਾਂ ਦੇ ਵਿੱਚ। ਉਹਦੇ ਉਹਦੇ ਨਾਲ ਹੀ ਹੋਰ ਵੱਖਰੇ ਇੰਟਰਨੈਸ਼ਨਲ ਕੰਪੀਟੀਸ਼ਨ, ਜਿਵੇਂ ਵਰਲਡ ਚੈਂਪੀਅਨਸ਼ਿਪ ਫਰਾਂਸ ਦੇ ਵਿੱਚ ਹੋਈ, ਮੈਂ ਉੱਥੇ ਪਾਰਟੀਸਪੇਟ ਕੀਤਾ। ਮਲੇਸ਼ੀਅਨ ਓਪਨ ਗੇਮਸ ਹੋਈਆਂ, ਜਿੱਥੇ ਮੈਂ ਮੈਡਲ ਜਿੱਤੇ ਆ ਸਿਲਵਰ ਅਤੇ ਬ੍ਰੌਂਜ਼। ਅਤੇ ਉਹ ਤੋਂ ਬਾਅਦ ਤਕਰੀਬਨ ਪੈਂਤੀ ਪਲੱਸ ਆਲ ਇੰਡੀਆ ਗੇਮਸ ਅਤੇ ਸੀਨੀਅਰ ਨੈਸ਼ਨਲਸ ਨੇ, ਜਿੱਥੇ ਮੇਰੇ ਮੈਡਲ ਨੇ ਗੋਲਡ, ਸਿਲਵਰ, ਬ੍ਰੌਂਜ਼, ਔਰ ਤਕਰੀਬਨ ਫਿਫਟੀ ਪਲੱਸ ਮੈਡਲਸ ਨੇ ਜੀ। ਔਰ ਸਪੋਰਟਸ ਦੇ ਬੇਸ 'ਤੇ ਹੀ ਮੈਨੂੰ as a C D P O joining ਮਿਲੀ ਹੈ ਜੀ ਜੋਬ ਦੇ ਵਿੱਚ।
ਇਸ ਸਮੇਂ ਜੇ ਕਹੀਏ ਕਿ ਪੰਜਾਬ ਸਰਕਾਰ ਦੇ ਅਫਸਰ ਹੋਵੋਗੇ ਤੁਸੀਂ?
ਬਿਲਕੁਲ ਕਹਿ ਸਕਦੇ ਹਾਂ।
ਪਰ ਇਹ ਵਾਕਿਆ ਜਿਹੜਾ ਉਰੇ ਤੱਕਰ ਪਹੁੰਚ ਗਏ, ਵਾਕਿਆ ਹੈਗਾ ਵੀ ਦੋ ਹਜ਼ਾਰ ਚੌਵੀ ਦਾ ਹੈ। ਹੋਇਆ ਕੀ ਸੀ ਉਸ ਰਾਤ ਜਦੋਂ ਇਹ ਇਸ ਮਸ- ਮਸਲੇ ਦੀ ਪੂਰੀ ਦੀ ਸ਼ੁਰੂਆਤ ਹੁੰਦੀ ਹੈ?
ਜਦੋਂ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਨਾ ਜੀ, ਉਹ ਤੋਂ ਬਾਅਦ ਮੇਰੇ ਪਰਿਵਾਰ ਨੇ ਨਾ ਜੀ ਫਰੀਦਕੋਟ ਦੇ ਵਿੱਚ ਇੱਕ ਸਵਿਮਿੰਗ ਮੇਰੇ ਤੋਂ ਬਾਅਦ ਥੋੜ੍ਹੀ ਜਿਹੀ ਢਿੱਲੀ ਪੈ ਗਈ ਸੀ ਸ਼ਹਿਰ ਦੇ ਵਿੱਚ, ਤਾਂ ਉਹ ਸਵਿਮਿੰਗ ਨੂੰ ਅਗਾਂਹ ਅੱਗੇ ਲੈ ਕੇ ਆਉਣ ਵਾਸਤੇ ਜਾਂ ਬੱਚਿਆਂ ਦੀ ਮਦਦ ਕਰਨ ਵਾਸਤੇ ਅਸੀਂ ਸਵਿਮਿੰਗ ਪੂਲ ਬਣਾਇਆ ਮੇਰੇ ਪਰਿਵਾਰ ਨੇ। ਤਾਂ ਮੇਰੀ ਡੇਲੀ ਰੂਟੀਨ ਹੁੰਦੀ ਹੈ ਕਿ ਸ਼ਾਮ ਨੂੰ ਮੈਂ ਪੰਜ ਵਜੇ ਤੋਂ ਬਾਅਦ, ਆਫਿਸ ਟਾਈਮ ਤੋਂ ਬਾਅਦ, ਮੈਂ ਉੱਥੇ ਬੱਚਿਆਂ ਦੀ ਮਦਦ ਕਰਦਾ, ਉਹਨਾਂ ਨੂੰ ਗਾਈਡ ਕਰਦਾ। ਉਸ ਦਿਨ ਵੀ ਮੈਂ ਉੱਥੋਂ ਟ੍ਰੇਨਿੰਗ ਕਰਵਾ ਕੇ ਤਕਰੀਬਨ ਰਾਤ ਸਾਢੇ ਨੌ ਦਾ ਟਾਈਮ ਸੀਗਾ, ਆਪਣੇ ਘਰ ਵੱਲ ਨੂੰ ਜਾ ਰਿਹਾ ਸੀਗਾ ਅਤੇ ਰਸਤੇ ਦੇ ਵਿੱਚ ਮੇਰੀ ਗੱਡੀ ਘੇਰੀ ਜਾਂਦੀ ਹੈ ਜੀ। ਅੱਗੇ ਟਰੈਕਟਰ ਟਰਾਲੀ ਲਾ ਕੇ ਗੱਡੀ ਰੋਕੀ ਜਾਂਦੀ ਹੈ ਪਹਿਲਾਂ, ਫਿਰ ਪਿੱਛੋਂ ਹਿੱਟ ਕੀਤਾ ਜਾਂਦਾ ਹੈ ਜੀ, ਫਿਰ ਫਾਇਰਸ ਕੀਤੇ ਜਾਂਦੇ ਆ ਮੇਰੇ 'ਤੇ, ਫਿਰ ਮੈਨੂੰ ਗੱਡੀ 'ਚੋਂ ਖਿੱਚਿਆ ਜਾਂਦਾ। ਤਕਰੀਬਨ ਪੰਦਰਾਂ ਤੋਂ ਸਤਾਰਾਂ ਬੰਦੇ ਸੀਗੇ ਜਿਨ੍ਹਾਂ ਨੇ ਮੇਰੇ 'ਤੇ ਅਟੈਕ ਕੀਤਾ ਜੀ।
ਔਰ ਉਸ ਸਮੇਂ ਦੀ ਸਿਚੁਏਸ਼ਨ ਸੀਗੀ ਕਿ ਵੀਹ ਫੁੱਟ ਡੂੰਘੀ ਖਤਾਨ ਸੀ, ਨਾਲ ਉਹਨਾਂ ਨੇ ਉੱਥੇ ਸਿੱਟਿਆ ਪਹਿਲਾਂ ਮੈਨੂੰ, ਫਿਰ ਉਹਨਾਂ ਨੇ ਮੇਰੇ ਕੱਪੜੇ ਪਾੜ ਕੇ ਕੁੱਟਮਾਰ ਕੀਤੀ ਔਰ ਬੇਹੋਸ਼ੀ ਦੀ ਹਾਲਤ ਸੀ, ਉਹਨਾਂ ਨੂੰ ਸੀ ਸ਼ਾਇਦ ਮੈਂ ਮੇਰੀ ਵੀ ਮੈਂ ਪੂਰਾ ਹੋ ਗਿਆ ਜਾਂ ਸਾਹ ਨਹੀਂ ਚੱਲਦੇ ਗੇ, ਤੇ ਉਸੇ ਹਾਲਤ ਉਦੋਂ ਛੱਡ ਕੇ ਫਿਰ ਮੈਨੂੰ ਉੱਥੋਂ ਗਏ ਆ ਜੀ।
ਉਦੋਂ ਉਦੋਂ ਛੱਡਿਆ ਤੁਹਾਨੂੰ ਯਾਨੀ ਕਿ?
ਔਰ ਰਸਤੇ 'ਚ ਜਦੋਂ ਇਕੱਠ ਹੋ ਗਿਆ ਲੋਕਾਂ ਦਾ, ਫਿਰ ਉਹਨਾਂ ਨੇ ਮੇਰੇ ਘਰੇ ਇਨਫੋਰਮ ਕੀਤਾ, ਮੇਰੇ ਘਰਦਿਆਂ ਨੇ ਆ ਕੇ ਉੱਥੋਂ ਚੱਕਿਆ ਮੈਨੂੰ ਜੀ।
ਹੁਣ ਕੌਣ ਸਾਹਿਬ, ਮਸਲਾ High Court ਕਿਉਂ ਪਹੁੰਚਦਾ ਹੈਗਾ ਕਿ ਜਦੋਂ ਇੰਨੀ ਕੁੱਟਮਾਰ ਹੋ ਗਈ ਹੈ? ਤੇ ਜਿਹੜਾ ਇਹ ਇੱਕ ਇਹ ਵੀ ਦੱਸਿਓ ਵੀ ਇਹ ਜਿਹੜਾ ਵੀਡੀਓ ਹੈ ਇਹ ਕਿਵੇਂ ਆਇਆ, ਜਿਹਦੇ ਵਿੱਚ ਆਖਰ ਦੇਖਿਓ ਪੂਰੀ ਮਾਰ ਕੁਟਾਈ ਰਿਕਾਰਡਡ ਹੈਗੀ ਤੇ ਵੀਡੀਓ ਜਿਵੇਂ ਕਹਿ ਦਈਏ ਉਹ ਦੇਖਣਾ ਵੀ ਬਹੁਤ ਔਖਾ ਲੱਗਦਾ ਜਿਸ ਤਰ੍ਹਾਂ ਦੇ ਹਾਲਾਤ ਨੇ ਉਸ ਵੀਡੀਓ 'ਚ।
ਦੇਖੋ, ਮੈਂ ਸਟਾਰਟਿੰਗ ਅੱਜ ਇਸ ਗੱਲ ਦੇ ਉੱਪਰ ਕਰੂੰਗਾ ਕਿ ਰੀਅਲੀ it's very unfortunate, ਜਿਵੇਂ ਕਰਨ ਬਰਾੜ ਨੇ ਦੱਸਿਆ ਵੀ ਇੱਕ ਪਿੰਡ ਦੇ ਵਿੱਚੋਂ ਉੱਠ ਕੇ ਬੱਚੇ ਨੇ ਕਿਸ ਤਰੀਕੇ ਨਾਲ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੇ ਕਿਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਚਾਰ ਤੋਂ ਪੰਜ ਦਫਾ ਇਹਨਾਂ ਨੂੰ ਅਵਾਰਡਸ ਮਿਲੇ ਨੇ, ਸਿਲਵਰ ਬ੍ਰੌਂਜ਼ ਮੈਡਲ ਮਿਲੇ ਨੇ, ਪੈਰਿਸ ਵੀ ਮਿਲੇ ਨੇ ਤੇ ਸਾਊਥ ਕੋਰੀਆ ਦੇ ਵਿੱਚ ਵੀ ਮਿਲੇ ਨੇ। ਸੋ ਉਸ ਤੋਂ ਬਾਅਦ ਤੁਸੀਂ ਇਹ ਗੱਲ ਕਹਿ ਲਓ ਕਿ ਸਭ ਤੋਂ ਵੱਡਾ ਮਹਾਰਾਜਾ ਰਣਜੀਤ ਸਿੰਘ ਸਟੇਟ ਅਵਾਰਡ ਵੀ ਇਹਨਾਂ ਨੂੰ ਮਿਲ ਚੁੱਕਿਆ ਹੈ। ਹੁਣ ਮੈਨੂੰ ਇਹ ਲੱਗਦਾ ਕਿ ਇਹ ਮੈਟਰ ਇਹ ਹੈ ਵੀ ਪਿੰਡਾਂ 'ਚੋਂ ਅਸੀਂ ਲੋਕ ਉੱਠਦੇ ਹਾਂ ਤੇ ਕਿਤੇ ਨਾ ਕਿਤੇ ਜਦੋਂ ਅਸੀਂ ਸ਼ਹਿਰਾਂ 'ਚ ਪਹੁੰਚਦੇ ਹਾਂ ਜਾਂ ਗਜ਼ਟਿਡ ਆਫੀਸਰ ਬਣਦੇ ਹਾਂ, ਤਾਂ ਉੱਥੇ ਲੱਤਾਂ ਖਿੱਚਣ ਵਾਲੇ ਲੋਕ ਵੀ ਪੈਦਾ ਹੋ ਜਾਂਦੇ ਨੇ। ਸੋ ਕੋਈ ਦੋ ਵਿਅਕਤੀ, ਮੈਂ ਨਾਮ ਨਹੀਂ ਲਵਾਂਗਾ, ਉਹ ਵੀ ਸਰਕਾਰੀ ਜੌਬ 'ਚ ਨੇ, ਐਫ ਸੀ ਆਈ ਡਿਪਾਰਟਮੈਂਟ ਦੇ ਵਿੱਚ ਜੌਬ ਕਰ ਰਹੇ ਨੇ। ਸੋ ਉਹਨਾਂ ਨੂੰ ਕਿਤੇ ਨਾ ਕਿਤੇ ਮਨ 'ਚ ਗਰਜ ਸੀ ਵੀ ਅਸੀਂ ਗਜ਼ਟਿਡ ਅਫਸਰ ਨਹੀਂ ਬਣ ਸਕੇ, ਜੋ ਗੱਲ ਇਹਨਾਂ ਨੇ ਸਾਨੂੰ ਅਸੀਂ ਆਪਸ 'ਚ ਸਾਰੀ ਡਿਸਕਸ ਕੀਤੀ ਹੈ। ਸੋ ਬਿਲਕੁਲ ਦੋ ਹਜ਼ਾਰ ਚੌਵੀ ਜੂਨ ਨੂੰ ਪੰਜ ਤਰੀਕ ਨੂੰ ਸਭ ਤੋਂ ਪਹਿਲਾਂ ਉਹਨਾਂ ਨੇ ਅਟੈਂਪਟ ਕੀਤੀ ਵੀ ਅਸੀਂ ਇਹਨੂੰ ਐਲੀਮੀਨੇਟ ਕਰੀਏ, ਖਤਮ ਕਰੀਏ। ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਮੈਨੂੰ ਇਹ ਲੱਗਦਾ ਸੁਮਿਤ ਵੀਰ ਜੀ ਵੀ ਸਾਰੀ ਗੱਲ ਦੇ ਵਿੱਚ it's great failure on the part of our police, S S P Pragya Jain, ਇੱਕ ਉੱਥੇ ਐਸਪੀ ਮਿਸਟਰ ਗੁਰਾਇਆ ਲੱਗੇ ਨੇ। ਟਾਈਮ ਟੂ ਟਾਈਮ ਮੈਂ ਕਿਉਂ ਕਹਿ ਰਿਹਾ ਕਿਉਂ ਕਹਿ ਰਿਹਾ ਕਿਉਂਕਿ ਪੰਜ ਤਰੀਕ ਨੂੰ ਸਾਡੇ ਕੋਲ, ਮੈਂ ਖੁਦ ਨਹੀਂ, ਰਿਪਰੈਜ਼ੈਂਟੇਸ਼ਨਸ ਨੇ ਮੇਲਸ ਕੀਤੀਆਂ ਕਿ ਮੇਰੀ ਯਾਰ ਤੁਸੀਂ ਜਾਨ ਮੇਰੀ, ਮੈਨੂੰ ਤੁਸੀਂ ਪ੍ਰੋਟੈਕਟ ਕਰੋ। ਜੇਕਰ ਇੱਕ ਗਜ਼ਟਿਡ ਆਫੀਸਰ ਨੂੰ ਵੀ ਤੁਸੀਂ ਪ੍ਰੋਟੈਕਟ ਨਹੀਂ ਕਰ ਸਕੇ, ਪੰਜ ਤਰੀਕ ਨੂੰ ਦੇ ਰਹੇ ਨੇ, ਕੋਈ ਪ੍ਰੀਵੈਂਟਿਵ ਐਕਸ਼ਨ ਇਹਨਾਂ ਨੇ ਪੁਲਿਸ ਨੇ ਲਿਆ ਨਹੀਂ। ਉਸ ਤੋਂ ਬਾਅਦ ਇਹ ਪਹਿਲਾਂ ਦੀ ਮੈਂ ਦੱਸਦਾ ਸੀਕੁਐਂਸ ਕਿਵੇਂ ਵੇ।
ਇਹ ਇਹ ਮਾਰ ਕੁਟਾਈ ਤੋਂ ਪਹਿਲਾਂ ਦੀ ਗੱਲ ਹੈ।
ਇਹ ਪੰਜ ਤਰੀਕ ਨੂੰ ਦੇ ਰਹੇ ਨੇ, ਸਬਸੀਕੁਐਂਟਲੀ ਫਿਰ ਉਹਦਾ ਰਿਮਾਈਂਡਰ ਦਿੱਤਾ ਯਾਰ ਵੀ ਤੁਸੀਂ ਹਜੇ ਤੱਕ ਕੋਈ ਐਕਸ਼ਨ ਨਹੀਂ ਲਿਆ, ਜਦੋਂ ਕਿ ਮੈਨੂੰ ਲੱਗ ਰਿਹਾ ਵੀ ਕੁਝ ਸਸਪੀਸ਼ੀਅਸ ਹਾਲਾਤ ਬਣੀ ਜਾਂਦੇ ਨੇ, ਕੁਝ ਬੰਦੇ ਮੈਨੂੰ ਫਾਲੋ ਕਰਦੇ ਨੇ। ਚੌਦਾਂ ਤਰੀਕ ਨੂੰ, ਬਰਾੜ ਸਾਹਿਬ, ਚੌਦਾਂ ਚੌਦਾਂ ਤਰੀਕ ਨੂੰ ਰਾਤ ਨੂੰ ਸਾਢੇ ਨੌ ਤੋਂ ਪੌਣੇ ਦਸ ਵਜੇ ਚੌਦਾਂ ਤੋਂ ਪੰਦਰਾਂ ਬੰਦਿਆਂ ਨੇ ਪਹਿਲਾਂ ਇਹਨਾਂ ਦੀ ਗੱਡੀ ਨੂੰ ਹਿੱਟ ਕੀਤਾ। ਸਬਸੀਕੁਐਂਟਲੀ ਜਦੋਂ ਹਿੱਟ ਕਰਨ ਤੋਂ ਬਾਅਦ ਕਹਿੰਦੇ ਮੈਨੂੰ ਲੱਗਾ ਵੀ ਸ਼ਾਇਦ ਵੈਸੇ ਹੀ ਕਿਸੇ ਨੇ ਪਿੱਛੋਂ ਮੈਨੂੰ ਹਿੱਟ ਕੀਤਾ। ਗੱਡੀ ਚੋਂ ਬਾਹਰ ਕੱਢ ਕੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਬਰੂਟੈਲਿਟੀ, ਜਿਸ ਤਰੀਕੇ ਨਾਲ ਉਹਨਾਂ ਨੇ ਤਸ਼ੱਦਦ ਢਾਇਆ। ਪੰਦਰਾਂ ਬੰਦਿਆਂ ਦੇ ਅੱਗੇ ਇੱਕ ਮੈਂ ਕਹਿੰਦਾ ਭਾਵੇਂ ਸਾਡਾ ਸਾਡੇ ਲਈ ਤਾਂ ਇਹ ਸਾਡਾ ਮਾਣ ਹੈ ਪੰਜਾਬ ਦਾ, ਜਿਨ੍ਹਾਂ ਨੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ। ਪਰ ਜਿਸ ਤਰੀਕੇ ਨਾਲ ਜੇਕਰ ਮੈਂ ਤੁਹਾਨੂੰ ਵੀਡੀਓ ਅਜੇ ਹੁਣੀ ਅਸੀਂ ਦੇਖ ਰਹੇ ਹਾਂ, ਅਸੀਂ ਅਜੇ ਐਡੀ ਕੋਈ ਉਹ ਉਹ ਆਬਜੈਕਸ਼ਨੇਬਲ ਤਰੀਕੇ ਦੇ ਨਾਲ ਇਹਨਾਂ ਨੂੰ ਉਹਨਾਂ ਦੇ ਕੱਪੜੇ ਪਾੜ ਕੇ ਔਰ ਜਿਸ ਤਰੀਕੇ ਨਾਲ ਵੀਡੀਓ ਬਣਾਈ ਗਈ ਹੈ ਨਿਊਡ ਤਰੀਕੇ ਨਾਲ ਜਦੋਂ ਕੁੱਟਮਾਰ ਕਰ ਰਹੀ ਸੀ, ਮੈਨੂੰ ਲੱਗਦਾ ਵੀ ਵੀਡੀਓ ਦੇਖ ਕੇ ਲੱਗਦਾ ਨਹੀਂ ਯਾਰ ਵੀ ਬੰਦਾ ਸਾਡਾ ਬਚ ਗਿਆ ਹੋਣਾ।
ਜਦੋਂ ਫਿਰ ਉਸ ਤੋਂ ਬਾਅਦ ਇੱਕ ਤਰੀਕੇ ਨਾਲ ਮਾਰਨ ਤੋਂ ਬਾਅਦ ਸਿਰਫ ਉਹਨਾਂ ਨੇ ਵੀਡੀਓ ਕਿਉਂ ਬਣਾਈ? ਕਿਉਂਕਿ ਉਹਨਾਂ ਨੇ ਆਪਣੇ ਕੋਲ, ਅੱਗੋਂ ਤੁਹਾਨੂੰ ਬ੍ਰਦਰ ਐਕਸਪਲੇਨ ਕਰਨਗੇ, ਉਹਨਾਂ ਨੇ ਆਪਣੇ ਕੋਲ ਇੱਕ ਹਥਿਆਰ ਰੱਖਿਆ ਸੀ। ਉਸ ਤੋਂ ਬਾਅਦ ਵੀ ਇੰਸਟੈਡ ਆਫ ਵੀ ਇਹਨਾਂ ਉਹਨਾਂ ਬੰਦਿਆਂ ਦੇ ਖਿਲਾਫ ਇਰਾਦਾ ਕਤਲ ਤਹਿਤ ਕਿਉਂ ਨਹੀਂ ਸੀ ਪਰਚਾ ਬਣਦਾ? ਇੰਜਰੀਜ਼ ਵੇਖ ਲਓ ਉਹਨਾਂ ਦੀਆਂ, ਪੰਦਰਾਂ ਇੰਜਰੀਜ਼ ਆਈਆਂ ਨੇ, ਔਰ ਲੰਗਸ ਤੇ ਜਿਹੜਾ ਤੁਹਾਡੇ ਦੋ ਰਿਬਸ ਵੱਡੀਆਂ, ਰਾਈਟ ਸਾਈਡ ਵੀ ਤੇ ਲੈਫਟ ਸਾਈਡ ਵੀ, ਦੋਵੇਂ ਹੀ ਫ੍ਰੈਕਚਰ ਹੋ ਚੁੱਕੀਆਂ ਨੇ। ਆਈਸੀਯੂ ਦੇ ਵਿੱਚ ਮੈਨੂੰ ਦੱਸ ਰਹੇ ਸੀ ਕਿ ਦਸ ਦਿਨ ਸਰ ਮੈਂ ਉੱਥੇ ਉਹਦੇ ਵਿੱਚ ਮੈਂ ਰਿਹਾ ਆਈਸੀਯੂ ਦੇ ਵਿੱਚ, ਜਿੱਥੇ ਡਾਕਟਰਸ ਵੀ ਇੱਕ ਵਾਰੀ ਹੱਥ ਖੜੇ ਕਰਕੇ ਸੀ। ਸੋ ਮੈਂ ਗੱਲ ਕਹਿ ਰਿਹਾ ਕਿ ਉਲਟ ਇਰਾਦਾ ਕਤਲ ਦਾ ਐਫ ਆਈ ਆਰ ਇਹਨਾਂ ਤੇ ਸੀਡੀਪੀਓ ਸਾਹਿਬ ਦੇ ਖਿਲਾਫ ਹੀ ਦੇ ਦਿੱਤਾ ਸਾਡੀ ਪੁਲਿਸ ਨੇ। ਕਿਉਂ ਮੈਂ ਕਹਿ ਰਿਹਾ ਵੀ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ? ਸਾਰੀ ਗੱਲ ਕੀ ਹੈ? ਕੀ ਇਨਫਲੂਐਂਸ ਸੀ ਕਿਸੇ ਗੱਲ ਦਾ?
ਇਸ ਤੋਂ ਇਸ ਤੋਂ ਇਲਾਵਾ ਇਸੇ ਮਾਮਲੇ 'ਚ ਦਿੱਤਾ ਜਾਂ ਹੋ ਸਕਦਾ ਇਸ ਤੋਂ ਇਲਾਵਾ ਇਹਨਾਂ ਨੇ ਨਾ ਕੋਈ ਮਾਰਕੁਟਾਈ ਕਰਤੀ ਹੋਵੇ?
ਦੇਖੋ, ਮਾਰ ਕਟਾਈ ਇੱਕ ਗੱਲ ਆਪਾਂ ਸਮਝੀਏ ਸੁਮਿਤ ਵੀਰ ਜੀ, ਮਾਰ ਕਟਾਈ ਮੈਂ ਨਹੀਂ ਨਹੀਂ ਇਰਾਦਾ ਇਰਾਦਾ ਕਤਲ ਇਹਨਾਂ ਦੇ ਖਿਲਾਫ ਕਿਸ ਗੱਲ ਦਾ?
ਨਹੀਂ, ਮੈਂ ਇਰਾਦਾ ਜਿਹੜਾ ਇਹਨਾਂ ਦੇ ਖਿਲਾਫ ਪਰਚਾ ਹੋਇਆ, ਮੈਂ ਉਹਦੀ ਗੱਲ ਕਰ ਰਿਹਾ।
ਕਿ ਇੱਕ ਬੰਦਾ ਪੰਦਰਾਂ ਬੰਦਿਆਂ ਤੇ ਭਾਰੂ ਪੈ ਗਿਆ। ਵੀਡੀਓਜ਼ ਜਿਹੜੀਆਂ ਨੇ ਮੈਂ ਤੁਹਾਨੂੰ ਸਰ ਦਿਖਾ ਕੇ ਬੈਠਾ ਕਿ ਵੀਡੀਓਜ਼ ਦੇ ਵਿੱਚ ਕਿਵੇਂ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਐਂਡ ਤੱਕ ਕੋਸ਼ਿਸ਼ ਕੀਤੀ ਹੈ ਵੀ ਜਿਵੇਂ ਅਸੀਂ ਇਹਨੂੰ ਇਸ ਲੈਵਲ ਦੀ ਬਰੂਟੈਲਿਟੀ ਕੀਤੀ ਵੀ ਅਸੀਂ ਛੱਡਣਾ ਨਹੀਂ। ਉਸ ਤੋਂ ਬਾਅਦ ਰਿਪੋਰਟਸ ਲੈ ਕੇ ਇੱਕ ਸਿੰਪਲ ਜਿਹੜਾ ਬੇਲੇਬਲ ਧਾਰਾ ਤਹਿਤ ਜਾਣ ਕੇ ਇਰਾਦਾ ਕਤਲ ਕਿਉਂ ਦਿੱਤਾ? ਕਿਉਂਕਿ ਪੋਲੀਟੀਕਲ ਇਨਫਲੂਐਂਸ ਸੀ, ਉਹ ਤੁਹਾਨੂੰ ਬ੍ਰਦਰ ਵੀ ਅੱਗੋਂ ਐਕਸਪਲੇਨ ਕਰਨਗੇ, ਉਹ ਜਾਣ ਕੇ ਵੀ ਇਹ ਕਿਤੇ ਨਾ ਕਿਤੇ ਬੈਠ ਕੇ ਮੈਟਰ ਨੂੰ ਪੈਚਅਪ ਕਰ ਲੈਣਗੇ। ਸੋ ਜਿਹੜਾ ਇਹਨਾਂ ਦਾ ਇਸ ਤਰੀਕੇ ਨਾਲ ਡੇਂਜਰਸ ਟੂ ਲਾਈਫ ਜਿਹੜਾ ਕੰਮ ਇਹ ਆਈਸੀਯੂ ਚ ਦਸ ਦਿਨ ਰਹੇ, ਇਹਨਾਂ ਦਾ ਇੱਕ ਸਿੰਪਲ ਧਾਰਾਵਾਂ ਤਹਿਤ ਉਹਨਾਂ ਦੇ ਖਿਲਾਫ ਪਰਚਾ ਤਿੰਨ ਸੌ ਪੱਚੀ ਵਗੈਰਾ ਤਿੰਨ ਸੌ ਤੇਈ ਦਾ ਦੇ ਦਿੱਤਾ।
ਪਰ ਇਹਦੇ 'ਚ ਸਾਹਿਬ ਇਹ ਇਹ ਵੀ ਬੜੀ ਹੈਰਤ ਵਾਲੀ ਗੱਲ ਹੈ, ਇਹ ਵੀਡੀਓ ਆਇਆ ਕਿਵੇਂ? ਕਿ ਵਾਇਰਲ ਹੋ ਗਿਆ ਕਿਤੇ ਜਾਂ ਕਿਵੇਂ, ਇਹਨਾਂ ਨੂੰ ਕਿਵੇਂ ਮਿਲਿਆ ਇਹ ਜਿਹੜਾ ਹੁਣ ਦੇਖ ਰਹੇ ਸੀਗੇ? ਹਾਲਾਂਕਿ ਬੜਾ ਜੇ ਕਹੀਏ ਇੱਕ ਤਰ੍ਹਾਂ ਦਾ ਆਬਜੈਕਸ਼ਨੇਬਲ ਹੀ ਹੈ ਜਿਵੇਂ ਆਪਾਂ ਕਹਿ ਦਿੰਦੇ ਹਾਂ ਦੇਖਣਾ।
ਦੇਖੋ, ਮੈਂ ਬ੍ਰਦਰ ਨੇ ਬੜਾ ਸੋਹਣਾ ਦੱਸਿਆ। ਪਰਚੇ ਤੋਂ ਬਾਅਦ ਸੁਮਿਤ ਜੀ, ਇੱਕ ਚੀਜ਼ ਮੇਰੀ ਦੱਸਣੀ ਬਣਦੀ ਏ ਕਿ ਡਿਟੇਲ ਇਨਵੈਸਟੀਗੇਸ਼ਨ ਹੁੰਦੀ ਹੈ ਜਦੋਂ ਫਿਰ ਆਪਾਂ ਚਲਾਨ ਦਿੰਦੇ ਹਾਂ। ਜੇ ਤਿੰਨ ਸੌ ਸੱਤ ਸਾਡੇ ਭਰਾ ਤੇ ਇਹਨਾਂ ਨੇ ਲਾਈ ਸੀ ਕਰਨ ਤੇ, ਕੀ ਤਿੰਨ ਸੌ ਸੱਤ ਫਿਰ ਖੜਨੀ ਚਾਹੀਦੀ ਸੀ ਨਾ ਸਰ? ਚਲਾਨ ਦੇ ਵਿੱਚ ਤਿੰਨ ਸੌ ਛੱਤੀ ਤੇ ਹੀ ਚਲਾਨ ਦਿੱਤਾ ਗਿਆ, ਇੰਡੇਂਜਰਿੰਗ ਟੂ ਹਿਊਮਨ ਲਾਈਫ ਜਿਹੜੀ ਹੁੰਦੀ ਹੈ। ਇਹਨਾਂ ਤੇ ਤਿੰਨ ਸੌ ਛੱਤੀ, ਉਹਨਾਂ ਤੇ ਤਿੰਨ ਸੌ ਪੱਚੀ ਤੇ ਇਕਤਾਲੀ ਦਾ ਜਿਹੜਾ ਚਲਾਨ ਉਹ ਦਿੱਤਾ ਗਿਆ। ਚਲਾਨ ਦੇਣ ਤੋਂ ਬਾਅਦ ਉਹਨਾਂ ਨੇ ਇੱਕ ਸਟ੍ਰੈਟਜੀ ਕੀਤੀ ਕਿ ਹੁਣ ਇਹਨੂੰ ਡਰਾਓ। ਇਹਦੇ ਪੈਂਹਠ ਸਾਲ ਦੇ ਫਾਦਰ ਨੇ, ਹਾਰਟ ਦੇ ਪੇਸ਼ੈਂਟ ਨੇ, ਪੇਸ਼ੀਆਂ ਤੇ ਜਦੋਂ ਇਹ ਜਾਂਦੇ ਸੀਗੇ, ਇਹਨਾਂ ਨੂੰ ਲੈ ਕੇ ਕਦੀ ਪਿਸਟਲ ਦਿਖਾਣਾ, ਇਹਨੂੰ ਥ੍ਰੈਟ ਕਰਦੇ ਰਹੇ, ਉਕਸਾਉਂਦੇ ਰਹੇ, ਕਿਉਂਕਿ ਚੌਦਾਂ ਪੰਦਰਾਂ ਬੰਦੇ।
ਇਹ ਇਹ ਰਿਪੋਰਟਡ ਨੇ ਚੀਜ਼ਾਂ।
ਇਹ ਰਿਪੋਰਟਡ ਨੇ ਚੀਜ਼ਾਂ, ਰਿਪਰੈਜ਼ੈਂਟੇਸ਼ਨ ਸਾਡੇ ਕੋਲ ਨੇ, ਅਸੀਂ ਮਾਣਯੋਗ ਪੁਲਿਸ ਨੂੰ ਦਿੱਤੀਆਂ। ਔਰ ਇੱਥੋਂ ਤੱਕ ਭਾਜੀ ਇੱਕ ਦਿਨ ਇਹਨਾਂ ਨੇ ਹਾਲ ਕੀਤਾ ਕਿ ਪਾਰਕਿੰਗ ਦੇ ਵਿੱਚ ਆਪਣੇ ਫਾਦਰ ਨੂੰ ਮੈਂ ਲੈ ਕੇ ਗੱਡੀ 'ਚ ਬੈਠਣ ਲੱਗਿਆ, ਜਦੋਂ ਇਹ ਚੌਦਾਂ ਪੰਦਰਾਂ ਬੰਦਿਆਂ ਨੇ ਘੇਰ ਲਿਆ, ਪਿਸਟਲਾਂ ਦਿਖਾਉਣ ਲੱਗ ਗਏ। ਅਲਟੀਮੇਟਲੀ ਡੀਐਸਪੀ ਨੂੰ ਕਾਲ ਕੀਤੀ, ਕਿਉਂਕਿ ਉੱਥੋਂ ਕੁਝ ਗੱਜ ਤੇ ਦੇਖੋ ਇਹਨਾਂ ਦੇ ਹੌਸਲੇ ਦੇਖੋ, ਮੈਨੂੰ ਲੱਗਦਾ ਉੱਥੋਂ ਕਿੰਨਾ ਦੋ ਸੌ ਗਜ ਤੇ ਹੈ ਜੀ, ਦੋ ਸੌ ਮੀਟਰ ਤੇ ਭਾਜੀ, ਉੱਥੋਂ ਦੋ ਸੌ ਮੀਟਰ ਤੇ ਐਸਐਸਪੀ ਦਫ਼ਤਰ ਹੋਵੇ, ਡੀਐਸਪੀ ਆਇਆ, ਡੀਐਸਪੀ ਨੇ ਆ ਕੇ ਇਹਨਾਂ ਨੂੰ ਗੱਡੀ 'ਚ ਬਿਠਾਇਆ।
ਦੋ ਸੌ ਮੀਟਰ ਹਾਰਡਲੀ ਇੰਨਾ ਹੈ।
ਔਰ ਹੁਣ ਮੈਂ ਤੁਹਾਨੂੰ ਇਹ ਚੀਜ਼ ਦੱਸ ਰਿਹਾ ਵੀ ਹੁਣ ਕੀ ਕੀਤਾ ਹੈ। ਬਾਰਾਂ ਨੌ ਨੂੰ ਸਤੰਬਰ ਚ ਇਹਨਾਂ ਨੇ, ਬਾਰਾਂ ਨੌ ਤੋਂ ਪਹਿਲਾਂ, ਕਿਉਂਕਿ ਦੇਖੋ ਸਾਨੂੰ ਵੀ ਲੱਗਿਆ ਕਿ ਇਹ ਐਫ ਸੀ ਆਈ 'ਚ ਕੰਮ ਕਰਦੇ ਨੇ, ਇੱਕ ਉੱਥੇ ਲੋਕਲ ਲੀਡਰ ਹੈ ਇਸ ਵੇਲੇ ਸਰਕਾਰ ਦਾ, ਠੀਕ ਹੈ, ਮੈਂ ਹਾਲ ਦੀ ਘੜੀ ਨਾਮ ਨਹੀਂ ਲਊਂਗਾ ਕਿਉਂਕਿ ਮਾਮਲਾ ਹਾਈ ਕੋਰਟ 'ਚ ਪੈਂਡਿੰਗ ਹੈ। ਸਾਨੂੰ ਇਹ ਲੱਗਿਆ ਕਿ ਉਹਦੇ ਚਹੇਤੇ ਨੇ ਔਰ ਉਹਦੇ ਜਾਇਜ਼ ਨਜਾਇਜ਼ ਕੰਮ, ਕਮਾਊ ਪੁੱਤਰ, ਮੈਂ ਕਹੂੰਗਾ ਕਮਾਊ ਪੁੱਤਰ ਨੇ। ਅਸੀਂ ਇਹਨਾਂ ਤੇ ਆਮਦਨ ਤੋਂ ਵੱਧ ਅਸੀਂ ਇੱਕ ਕੰਪਲੇਂਟ ਦਿੱਤੀ ਕਿ ਹੈ ਤਾਂ ਇੰਸਪੈਕਟਰ ਰੈਂਕ 'ਚ ਨੇ ਇਹ, ਇਹਨਾਂ ਦੀਆਂ ਆਮਦਨਾਂ ਚੈੱਕ ਕੀਤੀਆਂ ਜਾਣ। ਸਰ ਉਸ ਤੋਂ ਬਾਅਦ ਸਾਨੂੰ ਤਾਂ ਪਤਾ ਨਹੀਂ ਸੀ ਇਹਨਾਂ ਦੇ ਮਨ 'ਚ ਕੀ ਗਰਜ ਹੈ। ਬਾਰਾਂ ਨੌ ਨੂੰ ਮੇਰਾ ਇੱਕ ਰਿਸ਼ਤੇਦਾਰ ਜਾ ਰਿਹਾ, ਇਹਨਾਂ ਨੇ ਰੋਕ ਕੇ ਉਹਨੂੰ ਇੱਕ ਵੀਡੀਓ ਕਲਿੱਪ ਦਿੱਤੀ ਵੀ ਆਹ ਸੁੱਖ ਨਾਲ ਦੇ ਦਿਓ ਜੀ ਸੀਡੀਪੀਓ ਸਾਹਿਬ ਨੂੰ, ਅਫਸਰ ਸਾਹਿਬ ਨੂੰ, ਕਿ ਜਿੱਦਣ ਕੁੱਟਿਆ ਹੀ ਨਹੀਂ ਸੀ, ਨੰਗਾ ਕਰਕੇ ਇੱਕ ਵੀਡੀਓ ਵੀ ਬਣਾਈ ਹੋਈ ਹੈ, ਤੇ ਜੇ ਇਹਨੇ ਕਿਤੇ ਕੰਪਲੇਂਟ ਦੇਣ ਦੀ ਕੋਸ਼ਿਸ਼ ਕੀਤੀ, ਇਹ ਵੀਡੀਓ ਅਸੀਂ ਨਸ਼ਰ ਕਰ ਦਾਂਗੇ। ਤੇ ਜਿੱਥੇ ਇਹਦੀ ਵਾਈਫ ਜੌਬ ਕਰਦੀ ਹੈ, ਇਹਦੇ ਰਿਸ਼ਤੇਦਾਰ ਨੇ ਸਾਰੇ ਪਾਸੇ, basically they are saying try to tarnish the picture in the society, ਕਿ ਅਸੀਂ ਤੇਰੀ ਜਿਹੜੀ ਕਹਿੰਦੇ ਨਹੀਂ ਇਮੇਜ, ਵੱਡਾ ਤੂੰ ਅਫਸਰ ਬਣਿਆ ਹੈ, ਤੇਰੀ ਤਾਰੋ ਪੀੜ ਕਰ ਦਾਂਗੇ।
ਉਹਨੂੰ ਲਾਵਾਂਗੇ।
ਸੋ ਉਸ ਵੀਡੀਓ ਨੂੰ ਸੁਮਿਤ ਜੀ ਤੁਸੀਂ ਦੇਖ ਲਿਆ ਰੋਂਗਟੇ। ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਮੈਨੂੰ ਤਾਂ ਅੱਜ ਦਿਖਾਤੀ, ਮੈਂ ਤਿੰਨ ਚਾਰ ਰਾਤ ਸੁੱਤਿਆ ਸੁੱਤਾ ਨਹੀਂ। ਤੁਸੀਂ ਉਹ ਬਰੂਟੈਲਿਟੀ ਦੇਖੀ ਹੈ। ਹੁਣ ਇਹ ਕੰਪਲੇਂਟ ਦੇਤੀ, ਪੁਲਿਸ ਦਾ ਫੇਰ ਕੋਈ ਐਕਸ਼ਨ ਨਹੀਂ, ਔਰ ਐਕਸਟੋਰਟ ਕਰ ਰਹੇ ਨੇ।
ਇਹ ਵੀਡੀਓ ਦੀ ਪੁਲਿਸ ਦੀ ਪੁਲਿਸ ਨੂੰ ਰਿਪੋਰਟ ਕਰਤਾ ਹੈ ਵੀਡੀਓ।
ਹਾਂਜੀ ਹਾਂਜੀ, ਬਾਰਾਂ ਨੌ ਨੂੰ ਰਿਪੋਰਟ ਕੀਤਾ ਔਰ ਨਾਲ ਸਾਨੂੰ ਇਹ ਕਿਹਾ ਵੀ ਵੀਹ ਲੱਖ ਰੁਪਈਆ ਦੇ ਦੇ, ਵਿਡਰਾਅ ਕਰ ਲੈ, ਜੇ ਤੂੰ ਨਹੀਂ ਕਰਦਾ ਤਾਂ ਤੇਰੇ ਤੇ ਤੇਰੀ ਸਾਰੀ ਦੁਨੀਆਦਾਰੀ ਵੇਖੇਗੀ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਬਈ ਭਲੇ ਮਾਨਸੋ, ਵੀ ਇੱਕ ਇੰਟਰਨੈਸ਼ਨਲ ਖੇਡਿਆ ਬੰਦਾ, ਇੱਕ ਵਰਲਡ ਦਾ ਖਿਡਾਰੀ, ਵੀ ਕੀ ਗੁਨਾਹ ਕਰਤਾ ਜੇ ਦੇਸ਼ ਦੇ ਲਈ ਸਵੀਮਿੰਗ 'ਚ ਅਸੀਂ ਮੈਡਲ ਲੈ ਆਏ ਹਾਂ? ਸੁਣਵਾਈ ਕੋਈ ਨਹੀਂ ਹੋਈ, ਚਾਰ ਮਹੀਨੇ ਲੰਘ ਗਏ। ਅਲਟੀਮੇਟਲੀ ਸਰ ਉਨੱਤੀ ਤਰੀਕ ਨੂੰ ਇੱਕ ਉੱਥੇ ਐਸਪੀ ਸਾਹਿਬ ਨੇ, ਕੀ ਨਾਮ ਹੈ, ਮਿਸਟਰ ਗੁਰਾਇਆ ਕੋਈ, ਉਹਨਾਂ ਨੇ ਉਹਨੂੰ ਕਾਲ ਕੀਤਾ ਸਵੇਰੇ ਗਿਆਰਾਂ ਵਜੇ,
ਮਿਸਟਰ ਗੁਰਾਇਆ, ਜਸਕਰਨ ਜਸਕਰਨ
ਨਹੀਂ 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 ਜਗਤੇਸ਼ਵਰ ਸਿੰਘ ਕਰਾਇਆ ਜੀ।
ਜਸਕਰਨ ਸਿੰਘ ਹੈ ਕੋਈ, ਜਗਤੇਸ਼ਵਰ ਸਿੰਘ ਜੀ, ਚਲੋ ਕੋਈ ਵੀ ਨਾਮ ਹੈ। ਉਹ ਐਸਪੀ ਸਾਹਿਬ ਆਪਣੇ ਦਫ਼ਤਰ 'ਚ ਬੁਲਾ ਰਹੇ ਨੇ, ਗਿਆਰਾਂ ਵਜੇ ਪਹੁੰਚਦੇ ਨੇ, ਦੂਜੀ ਧਿਰ ਨੂੰ ਬੁਲਾਉਂਦੇ ਨੇ ਔਰ ਉੱਥੇ ਕਿਹਾ ਕੀ ਜਾ ਰਿਹਾ ਹੈ, ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਕਿ ਤੂੰ ਕੇਸ ਨੂੰ ਵਿਡਰੋ ਕਰ ਲੈ, ਕੰਪਲੇਂਟ ਨੂੰ ਵਿਡਰਾ ਕਰ ਲੈ, ਚੰਗਾ ਰਹੇਗਾ। ਸੋ ਹੁਣ ਚਾਰ ਮਹੀਨੇ ਹੋ ਗਏ ਨੇ ਇਸ ਗੱਲ ਨੂੰ, ਹਜੇ ਤੱਕ ਪੁਲਿਸ ਕਦੀ ਉਹ ਰਿਪੋਰਟ ਉਹ ਥੱਲਿਓਂ ਉੱਪਰ ਜਾਂਦੀ ਏ। ਦੇਖੋ ਐਸਐਸਪੀ ਸਾਹਿਬ ਨੇ ਹਜੇ ਤੱਕ ਉਹ ਅਪਰੂਵ ਨਹੀਂ ਕੀਤੀ। ਅਸੀਂ ਦੇਖੋ ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ ਕਿ ਪਹਿਲੇ ਦਿਨ ਤੋਂ ਇਸ ਦੇਸ਼ ਦੇ ਸਿਟੀਜ਼ਨ ਹਾਂ, ਨਾਗਰਿਕ ਹਾਂ, ਸਾਡੇ ਨਾਲ ਮਤਰੇਆ ਤੁਸੀਂ ਕਿਉਂ ਕਰ ਰਹੇ ਹੋ? ਸੋ ਪੁਲਿਸ ਦਾ ਹੁਣ ਤੱਕ ਦੀ ਜਿਹੜੀ ਕਾਰਵਾਈ ਹੈ ਸੁਮਿਤ ਜੀ, ਉਹ ਬਿਲਕੁਲ ਇੱਕ ਪਾਸੜ ਏ, ਨਿਰਾਸ਼ਾਜਨਕ ਏ।
ਨਿਰਾਸ਼ਾਜਨਕ, ਨਿਰਾਸ਼ਾਜਨਕ।
ਔਰ ਜੇ ਪੰਜਾਬ ਦੇ ਪੁੱਤਰ, ਜਿਹੜਾ ਭਾਜੀ ਮੈਨੂੰ ਪਤਾ ਹੈ ਅਸੀਂ ਪਿੰਡਾਂ 'ਚ ਰਹਿਣ ਵਾਲੇ ਹਾਂ, ਪਿੰਡਾਂ 'ਚੋਂ ਨਿਕਲ ਕੇ ਕਿੱਥੇ ਤੱਕ ਪਹੁੰਚੇ, ਸਾਡੇ ਬੱਚੇ ਵੀ ਨੇ। ਮੈਂ ਵੀ ਖੇਡਿਆ, ਮੈਂ ਨੈਸ਼ਨਲ ਤੱਕ ਖੇਡਿਆ ਸੀ, ਨੈਸ਼ਨਲ ਤੋਂ ਬਾਅਦ ਅੱਗੇ ਨਹੀਂ ਸਿਲੈਕਟ ਹੋਇਆ। ਸੋ ਅੱਗੇ ਸਿਲੈਕਟ ਹੋਣਾ ਇੰਟਰਨੈਸ਼ਨਲ ਲੈਵਲ ਤੇ ਭਾਜੀ it's very tough.
ਇੰਟਰਨੈਸ਼ਨਲ।
ਸੋ ਮੈਂ ਇਹ ਕਹੂੰਗਾ ਕਿ ਪੁਲਿਸ ਨੂੰ ਐਟਲੀਸਟ ਸਾਡੇ ਫਰੀਡਮ ਫਾਈਟਰਸ ਨੇ, ਆਜ਼ਾਦੀ ਘੁਲਾਟੀਏ ਪਰਿਵਾਰ, ਪਿੱਛੇ ਜੇ ਮੇਰੇ ਕੋਲ ਆਈ ਇੱਕ ਬੇਟੀ ਮੁਕਤਸਰ ਦੀ, ਇਹ ਫਰੀਦਕੋਟ ਦੇ ਨੇ, ਸਪੋਰਟਸ ਵਾਲੇ ਨੇ ਯਾਰ, ਜੇ ਇਹਨਾਂ ਦਾ ਇਹ ਹਾਲ ਇਹ ਹੈ, ਹਾਲਾਂਕਿ ਇਹ ਸਰਕਾਰ ਦਾ ਇਸ ਵੇਲੇ ਸਰਕਾਰ ਦੇ ਵਿੱਚ ਐਜ਼ ਏ ਅਫਸਰ ਕੰਮ ਵੀ ਕਰ ਰਿਹਾ ਹੈ, ਜੇ ਇਹਦੇ ਨਾਲ ਇਹ ਹਾਲ ਹੈ ਤਾਂ ਬਾਕੀਆਂ ਨਾਲ ਉੱਥੇ ਇਨਸਾਫ ਕੀ ਹੁੰਦਾ ਹੋਵੇਗਾ?
ਪਰ ਜੀ ਇਹਦੇ 'ਚ ਜਦੋਂ ਇਹ ਚੀਜ਼ਾਂ ਹੋਈਆਂ ਨੇ ਸਾਰੀਆਂ, ਤੁਹਾਡੇ ਖਿਡਾਰੀ ਹੋਣ ਦਾ, ਕਿਉਂਕਿ ਆਮ ਤੌਰ 'ਤੇ ਹੁੰਦਾ ਵੀ ਜਿਵੇਂ ਇਹਨਾਂ ਨੇ ਗੱਲ ਕਰੀ ਵੀ ਆਜ਼ਾਦੀ ਘੁਲਾਟੀਆ ਖਿਡਾਰੀ, ਇਹ ਸਾਡੇ ਉਹ ਸੁਸਾਇਟੀ ਦੇ ਅੰਗ ਨੇ ਜਿਨ੍ਹਾਂ ਨੂੰ ਹਰ ਕੋਈ ਦੇਖਦਾ ਸੁਣਦਾ ਬੜੀ ਸੀਰੀਅਸਲੀ ਹੈ। ਬਾਕੀ ਕਿਤੇ ਵੀ ਹੋ ਸਕਦਾ, ਲਾਜ਼ਮੀ ਜਿਹੀ ਗੱਲ ਹੈ ਵੀ ਤੁਸੀਂ ਚਲੋ ਪੁਲਿਸ ਕੋਲ ਤਾਂ ਗਏ, ਉਦੋਂ ਬਾਅਦ 'ਚ ਬਾਕੀ ਜਗ੍ਹਾ 'ਤੇ ਵੀ ਤੁਸੀਂ ਕਿਤੇ ਅਪਰੋਚ ਕਰੀ ਹੋਣੀ, ਕਿਸੇ ਨੇ ਨਹੀਂ ਇਸ ਚੀਜ਼ ਦੀ ਸੁਣਵਾਈ ਕਰੀ ਕਿ ਐਡੇ ਪਲੇਅਰ ਦੇ ਨਾਲ ਆਹ ਚੀਜ਼ਾਂ ਹੋ ਗਈਆਂ ਨੇ ਤੇ ਇਸ ਤਰ੍ਹਾਂ ਦੇ ਵੀਡੀਓ ਉਹਦਾ ਬਣਾ ਲਿਆ ਕਿਸੇ ਨੇ?
ਤਿੰਨ ਮਹੀਨੇ ਬੀਤ ਜਾਣ ਤੋਂ ਜਦੋਂ ਤੁਸੀਂ ਆਹ ਵੀਡੀਓ ਵਾਲੀ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਨਾ ਜੀ, ਪਹਿਲੇ ਦਿਨ ਐਸਐਸਪੀ ਸਾਹਿਬ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਕਰਨ ਅਸੀਂ ਔਨ ਮੈਰਿਟਸ ਕਰਾਂਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਨੂੰ ਤੁਹਾਡੇ 'ਤੇ ਭਰੋਸਾ ਹੈ। ਤਿੰਨ ਮਹੀਨੇ ਲਾਰੇ ਲੱਪੇ, ਆਹ ਬਿਆਨ ਕਰਾ ਦਿਓ ਜੀ, ਉਹ ਬਿਆਨ ਕਰਾ ਦਿਓ, ਫਿਰ ਕੋਈ ਗਲਤ ਬਿਆਨ ਲਿਖ ਕੇ ਵੀ ਤੁਹਾਡੇ ਕੋਲੇ ਕੋਈ ਗਵਾਹ ਨਹੀਂ ਹੈ ਤੇ ਸਾਈਨ ਕਰ ਦਿਓ। ਮੈਂ ਕਿਹਾ ਜੀ ਜਦੋਂ ਗਵਾਹ ਕਰਾਏ ਆ, ਜਿਹੜੇ ਬੰਦਿਆਂ ਨੂੰ ਦੇ ਕੇ ਗਏ ਅਸੀਂ ਉਹ ਕਰਾਤੇ। ਨਹੀਂ ਨਹੀਂ ਜੀ ਇੱਦਾਂ ਨਹੀਂ ਜੀ, ਸਾਨੂੰ ਨਹੀਂ ਸਹਿਮਤ, ਐ ਨਹੀਂ, ਸਾਨੂੰ ਤਸੱਲੀ ਨਹੀਂ ਹੁੰਦੀ, ਫਲਾਣਾ ਨਹੀਂ ਹੁੰਦਾ, ਤਿਉਂਕਾ ਨਹੀਂ ਹੁੰਦਾ। ਮੈਂ ਐਸਐਸਪੀ ਸਾਹਿਬ ਨੂੰ ਦੁਬਾਰਾ, ਮੈਂ ਅਤੇ ਮੈਂ ਮੇਰੇ ਫਾਦਰ ਦੋਵੇਂ ਜਾਣੇ ਅਸੀਂ ਜਾ ਕੇ ਬੇਨਤੀ ਕੀਤੀ ਕਿ ਜੀ ਮੈਡਮ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਲਟਾ ਮੈਡਮ ਕਹਿੰਦੀ ਹੈ ਕਿ ਵੀ ਤੁਹਾਡੀ ਹਿੰਮਤ ਕਿਵੇਂ ਹੋ ਗਈ ਕਿ ਤੁਸੀਂ ਮੈਨੂੰ ਆ ਕੇ ਕਹਿ ਰਹੇ ਹੋ ਕਿ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਦਫ਼ਤਰ ਸਾਰੇ ਖਾਲੀ ਪਏ ਆ, ਮੈਂ ਇੱਥੇ ਬੈਠੀ ਹਾਂ ਤੁਹਾਨੂੰ ਸੁਣ ਰਹੀ ਹਾਂ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਤੁਹਾਡੇ 'ਚ ਕੀ ਕੀ ਗੱਲ, ਮੈਂ ਤੁਹਾਡੇ 'ਤੇ ਪਰਚਾ ਕਰ ਦਿਆਂ ਇਸ ਗੱਲ ਦਾ, ਅਤੇ ਤੁਸੀਂ ਬਾਹਰ ਚੱਲ ਜਾਓ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਉਹ ਲਾਸਟ ਮੁਲਾਕਾਤ ਸੀ ਮੇਰੀ ਐਸਐਸਪੀ ਸਾਹਿਬ ਨਾਲ ਜੀ। ਫਿਰ ਮੈਂ ਪੁਲਿਸ ਦੇ ਹੋਰ ਵੱਡੇ ਅਫਸਰਾਂ ਨੂੰ ਵੀ ਮਿਲਿਆ ਜੀ, ਪਰ ਕਿਸੇ ਨੇ ਕੋਈ ਮੇਰੀ ਬਾਂਹ ਨਹੀਂ ਫੜੀ। ਹਾਰ ਕੇ ਫਿਰ ਮੈਨੂੰ ਹਾਈ ਕੋਰਟ ਦਾ ਦਰਵਾਜ਼ਾ ਹੀ ਦਿਖਿਆ ਜੀ ਕਿ ਮੈਂ ਹਾਈ ਕੋਰਟ ਆਵਾਂ। ਮੈਂ ਭਾਜੀ ਹੋਰਾਂ ਕੋਲੇ ਆਇਆ, ਇਹਨਾਂ ਨੇ ਅੱਗੇ ਜੋ ਵੀ ਇਹਨਾਂ ਦਾ ਲੀਗਲ ਰੈਮਡੀਜ਼ ਹੈਗੀਆਂ ਇਹਨਾਂ ਨੇ ਉਹ ਉਹਨਾਂ ਨੂੰ ਟੇਕ ਅਪ ਕੀਤੀਆਂ।
ਪਰ ਪਰ ਦੇਖਿਆ ਜਾਵੇ ਜਦੋਂ ਆਪਦੇ ਤੌਰ 'ਤੇ ਬੰਦਾ ਸੋਚਦਾ ਹੈ ਵੀ ਇੱਕ ਪਾਸੇ ਤਾਂ ਇੰਨੀ ਉਸ ਸਮੇਂ ਚਕਾਚੌਂਧ ਹੁੰਦੀ ਹੈ ਜਦੋਂ ਬੰਦਾ ਖੇਡਦਾ ਹੈ, ਇਨਾਮ ਜਿੱਤ ਕੇ ਲਿਆਉਂਦਾ ਹੈ, ਫਿਰ ਉਹ ਜਿੱਦਾਂ ਤੁਹਾਨੂੰ ਓਨਰ ਕਰਿਆ ਹੋਣਾ ਸਰਕਾਰ ਨੇ, ਆਖਰ ਸਟੇਟ ਅਵਾਰਡ ਦਿੱਤਾ ਹੈ, ਉਹਦੇ ਬਾਵਜੂਦ ਇੱਕ ਹਾਲਾਤ ਇਹ ਨੇਗੇ ਵੀ ਅੱਜ ਬੜਾ ਆਪਦੇ ਆਪ ਨੂੰ ਅਸਹਾਈ ਮਹਿਸੂਸ ਕਰ ਰਹੇ ਹੋਵੋਗੇ ਵੀ ਇੱਕ ਤਰ੍ਹਾਂ ਦਾ ਜਿਵੇਂ ਕੋਈ ਪਿੱਛੇ ਕੋਈ ਹੁੰਦਾ ਹੀ ਨਹੀਂ ਗਾ, ਇਹ ਹਾਲਾਤ ਹੋਣੇ ਪਏ ਨੇ।
ਨਹੀਂ ਜੀ, ਪਹਿਲਾਂ ਜਿਸ ਦਿਨ ਇਹ ਇੰਸੀਡੈਂਟ ਹੁੰਦਾ ਹੈਗਾ, ਮੇਰੇ ਪਰਿਵਾਰ ਵਾਸਤੇ ਬੜਾ shocking ਸੀਗਾ ਕਿ ਅਸੀਂ ਹੌਸਪੀਟਲ ਦੇ ਵਿੱਚ ਗਏ ਹਾਂ ਔਰ ਉਹਨਾਂ ਨੂੰ ਡਿਫੈਂਡ ਕੋਈ ਹੋਰ ਨਹੀਂ ਸੀ, ਮੌਕੇ ਦੀ ਉੱਥੋਂ ਦੀ ਪੁਲਿਸ ਕਰ ਰਹੀ ਸੀਗੀ। ਆ ਕੇ ਮੇਰੇ 'ਤੇ ਐਲੀਗੇਸ਼ਨਸ ਉੱਥੇ ਲਾਏ ਗਏ ਕਿ ਇਹਨੇ ਸ਼ਰਾਬ ਪੀਤੀ ਹੈ ਜੀ, ਇਹਨੇ ਇਹਨੇ ਲੜਾਈ ਸ਼ੁਰੂ ਕੀਤੀ ਆ ਉਹਨਾਂ ਨਾਲ, ਭਈ ਤੂੰ ਕੁੱਟਿਆ ਮਾਰਿਆ। ਇੱਕ ਪਾਸੇ ਇੱਕ ਬੰਦਾ, ਇੱਕ ਪਾਸੇ ਪੰਦਰਾਂ ਜਾਣੇ ਆ ਜੀ। ਫਿਰ ਉਦੋਂ ਬਾਅਦ ਮੇਰੇ ਬਿਆਨ ਲੈਣ ਤੋਂ ਇਨਕਾਰ ਕੀਤਾ ਗਿਆ ਪੁਲਿਸ ਨੂੰ। ਮੇਰੇ ਬਿਆਨ ਚੌਦਾਂ ਤਰੀਕ ਦਾ ਵਾਕਾ ਹੈ ਜੀ, ਔਰ ਸਾਢੇ ਨੌ ਵਜੇ ਦਾ ਇਨਸੀਡੈਂਟ, ਮੈਂ ਦਸ ਕੁ ਵਜੇ ਤੱਕ ਹਸਪੀਟਲ ਆਇਆ ਹੋਊਂਗਾ। ਮੇਰੇ ਖਿਆਲ ਅਰਾਊਂਡ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਮੇਰੇ 'ਤੇ ਤਿੰਨ ਸੌ ਸੱਤ ਦੀ ਐਫ ਆਈ ਆਰ ਕਰ ਦਿੱਤੀ ਗਈ ਸੀ। ਮੇਰੇ ਮੈਂ ਉਦੋਂ ਬੇਹੋਸ਼ ਸੀਗਾ ਜੀ ਇਸੇ ਇਨਸੀਡੈਂਟ ਦੀ।
ਇਸ ਇਸੇ ਇਨਸੀਡੈਂਟ ਦੀ ਹੋਈ?
ਉਸ ਰਾਤ ਨੂੰ ਮੇਰੇ ਪੇਰੈਂਟਸ ਨੂੰ ਆ ਕੇ ਕਹਿ ਦਿੱਤਾ ਗਿਆ ਕਿ ਜੀ ਤੁਹਾਡੇ ਮੁੰਡੇ 'ਤੇ ਅਸੀਂ ਤਿੰਨ ਸੌ ਸੱਤ ਦੀ ਐਫ ਆਈ ਆਰ ਕਰ ਦਿੱਤੀ ਹੈ। ਔਰ ਉਹ ਤੋਂ ਬਾਅਦ ਸ਼ਾਇਦ ਨੈਕਸਟ ਡੇ ਮੈਨੂੰ ਸੁਬਾਹ ਹੋਸ਼ ਆਉਂਦੀ ਹੈ, ਦੋ ਦਿਨ ਤੱਕ ਸਾਡੇ ਬਿਆਨ ਵੀ ਲੈਣ ਕੋਈ ਨਹੀਂ ਆਇਆ ਪੁਲਿਸ ਦਾ।
ਕਹਿਣ ਦਾ ਮਤਲਬ ਇੱਕ ਜਿੱਥੇ ਖਿਡਾਰੀ, ਇੱਕ ਅਫਸਰ, ਉਹਦੇ ਐਡੇ ਇਹ ਹਾਲਾਤ ਨੇ, ਤਾਂ ਆਮ ਬੰਦਾ ਤਾਂ ਜਦੋਂ ਜਾ ਕੇ ਕਹਿੰਦਾ, ਹੁਣ ਉਹ ਕਿਤੇ ਨਾ ਕਿਤੇ ਸਮਝੀ ਜਾ ਸਕਦੀ ਹੈ ਗੱਲ ਵੀ ਅ, ਜੇ ਦੂਜੇ ਪਾਸੇ ਪ- ਪਲੜਾ ਭਾਰੀ ਹੋਵੇ ਅ, ਤਾਂ ਦੂ- ਕਿੱਡੀ ਮੂਹਰੇ ਕੋਈ ਅਫਸਰ ਹੋਵੇ, ਕਿੱਡੀ ਉਹ ਹੋਵੇ, ਅ, ਅੱਗੇ ਖਿਡਾਰੀ ਹੋਵੇ, ਉਹ ਯਾਨੀ ਕਿ ਉਹ ਵੀ ਇੱਕ ਆਮ ਬੰਦੇ ਵਾ- ਤੋਂ ਵੀ ਜ਼ਿਆਦਾ ਕਿਤੇ ਨਾ ਕਿਤੇ ਡਾਊਨ ਤੌਰ ਤੇ ਉੱਤੇ ਡੀਲ ਹੁੰਦਾ ਹੈ।
ਪਤਾ ਨਹੀਂ ਜੀ, ਮੈਂ ਮੈਨੂੰ ਨਹੀਂ ਪਤਾ ਐਮ ਐਲ ਏ ਸਾਹਿਬ ਦੀ ਕੀ ਇਨਵੋਲਵਮੈਂਟ ਸੀ, ਕੀ ਨਹੀਂ ਸੀ। ਮੈਂ ਜਿਸ ਵੀ ਦਰਵਾਜ਼ੇ 'ਤੇ ਗਿਆ ਨਾ ਜੀ, ਮੈਂ ਬੜੇ ਮੰਤਰੀਆਂ ਦੇ ਦਰਵਾਜ਼ਿਆਂ 'ਤੇ ਗਿਆ, ਮੈਨੂੰ ਅੱਗ ਮੈਂ ਅੱਗੋਂ ਮੈਨੂੰ ਇੱਕ ਹੀ ਜਵਾਬ ਆਇਆ ਕਿ ਜੀ ਲੋਕਲ ਪੋਲੀਟਿਕਸ ਤੁਹਾਡੇ ਹੱਕ ਦੇ ਵਿੱਚ ਨਹੀਂ ਹੈਗੀ, ਅਸੀਂ ਦੂਜੇ ਜ਼ਿਲ੍ਹੇ 'ਚ ਇੰਟਰਫੇਅਰ ਨਹੀਂ ਕਰ ਸਕਦੇ।
ਮੈਂ ਉਹੀ ਕਿਹਾ ਵੀ ਉਹ ਕਿਤੇ ਵੀ ਗਏ ਹੋਣਗੇ ਕਿ ਹੁਕਮ ਸਾਹਿਬ, ਦੇਖੀਏ, ਇਹ ਅ, ਤਾਂ ਸਿਚੁਏਸ਼ਨ ਜੇ ਕਹੀਏ ਕਿ ਜੇ ਇੱਕ ਵੀਡੀਓ ਰਿਕਾਰਡ ਜਿਹੜਾ ਐਵੀਡੈਂਸ ਪਿਆ ਹੈ, ਉਦੋਂ ਉੱਤੇ ਕੁਝ ਹੁੰਦਾ ਵੈਸੇ ਜਦੋਂ ਆਪਾਂ ਕਾਨੂੰਨ ਦੇ ਦਰਵਾਜ਼ੇ 'ਚ ਵੀ ਜਾਂਦੇ ਹਾਂ? ਚਲੋ ਮਾਨਯੋਗ ਅਦਾਲਤਾਂ ਦਾ ਤਾਈਓ ਕਰਕੇ ਲੋਕਾਂ ਦਾ ਭਰੋਸਾ ਉੱਥੇ ਹੈ, ਕਿਉਂਕਿ ਉੱਥੇ ਅ, ਕਿਤੇ ਨਾ ਕਿਤੇ ਯਕੀਨ ਹੁੰਦਾ, ਤਾਈਓ ਇਹ ਵੀ ਹਾਈ ਕੋਰਟ ਪਹੁੰਚੇ ਨੇ ਵੀ ਹੁਣ ਹੋਰ ਨਹੀਂ ਤਾਂ ਕੋਈ ਉੱਥੇ ਸਾਡੀ ਸੁਣੂਗਾ। ਇਸ ਤਰ੍ਹਾਂ ਦਾ ਜਦੋਂ ਵੀਡੀਓ ਹੋਵੇ, ਉਦੋਂ ਲੱਗਦਾ ਹੁੰਦਾ ਵੀ ਇੰਨੀ ਇਨਵੈਸਟੀਗੇਸ਼ਨ ਦੀ ਜਾਂ ਹੋਰ ਦੀ ਲੋੜ ਪੈ ਜਾਂਦੀ ਹੈ?
ਦੇਖੋ, ਲਾਸਟ ਵਰਡ ਬਹੁਤ ਵੱਡਾ ਸੀ ਕਰਨ ਦਾ, ਮੈਂ ਹੁਣ ਸੁਣ ਰਿਹਾ ਸੀ ਵੀ ਲੋਕਲ ਪੋਲਿਟਿਕਸ ਨੇ ਭਾਜੀ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰੋਲ ਪਲੇ ਕੀਤਾ ਹੈ। ਮੈਨੂੰ ਇਹ ਗੱਲ ਲੱਗਦੀ ਕਿ ਜੋ ਪੰਜਾਬ ਦੇ ਸਾਡੇ ਹਾਲਾਤ ਨੇ, ਜਿਵੇਂ ਕਰਨ ਬਰਾੜ ਬਾਈ ਏਰੀਆ 'ਚ ਬੈਠੇ ਨੇ, ਏਡੇ ਵੱਡੇ ਪਲੇਅਰ ਨੇ, ਸਾਨੂੰ ਇੰਡੀਆ ਦੇ ਪਲੇਅਰ ਬੈਠੇ ਨੇ ਸਾਡੇ ਕੋਲ, ਗਜ਼ਟਿਡ ਅਫਸਰ ਨੇ ਪੰਜਾਬ ਦੇ। ਦੇਖੋ ਪੰਜਾਬ ਦੇ ਵਿੱਚ ਹਾਲਾਤ ਕਿੱਧਰ ਨੂੰ ਗਏ ਨੇ। ਜੇਕਰ ਸਾਡੀ ਪੁਲਿਸ ਦੀ, ਮੈਂ ਇਹਨੂੰ ਜ਼ਿਆਦਾ ਲੰਬੀ ਗੱਲ ਨਹੀਂ ਕਰਾਂਗਾ, ਹਰ ਰੋਜ਼ ਭਾਵੇਂ ਰਾਣਾ ਬਲਾਚੌਰੀਆ ਮਾਰਿਆ, ਭਾਵੇਂ ਸਰਪੰਚ ਮਾਰਿਆ, ਮਾਝੇ ਏਰੀਆ 'ਚ ਆਪਣੇ ਮਾਰਿਆ, ਹਰ ਰੋਜ਼ ਲੋਲੈਸਨੈਸ ਹੋਈ ਪਈ ਹੈ। ਮੈਨੂੰ ਇਹ ਗੱਲ ਲੱਗਦੀ ਹੈ ਵੀ ਇਸ ਕੇਸ ਦੇ ਵਿੱਚ ਕਿ ਪੁਲਿਸ ਨੂੰ ਦਿਖਦੀ ਨਹੀਂ ਸੀ ਵੀਡੀਓ, ਜਿਹੜੀ ਵੀਡੀਓ ਤੁਸੀਂ ਦੇਖ ਕੇ ਰੌਂਗਟੇ ਖੜੇ ਹੋ ਗਏ, ਜਿਹੜੀ ਵੀਡੀਓ ਅਸੀਂ ਦੇਖ ਲਈ, ਕਿ ਕਿਤੇ ਸ਼ੱਕ ਕੋ ਵਜ੍ਹਾ ਰਹਿ ਗਈ ਸੀ ਵੀ ਇਰਾਦਾ ਕਤਲ ਦੀ ਕਿਤੇ ਕਸਰ ਮਸਰ ਰਹਿ ਗਈ ਸੀ? ਅੱਜ ਤੱਕ ਕਰਨ ਬਾਈ ਇੱਥੇ ਬੈਠੇ ਨੇ, ਇੱਕ ਬੰਦੇ ਦੀ ਜੇਕਰ ਕੋਈ ਉਹਨਾਂ ਨੇ ਅਰੈਸਟ ਪਾਈ ਹੈ ਜਾਂ ਕੋਈ ਬੰਦਾ ਅਰੈਸਟ ਕਰਕੇ ਕੋਈ ਕਸਟੋਡੀਅਲ ਇੰਟਰੋਗੇਸ਼ਨ ਚ ਉਹਨਾਂ ਦੇ ਹਥਿਆਰ ਬਰਾਮਦ ਕਰਨੇ ਨਹੀਂ ਸੀ ਬਣਦੇ। ਮੈਨੂੰ ਇਹ ਗੱਲ ਲੱਗਦਾ ਕਿ ਸਾਡੇ ਰੀਅਲੀ it's very unfortunate, ਇਹ ਮਾੜੀ ਕਿਸਮਤ ਹੈ ਸਾਡੀ ਕਿ ਯਾਰ ਜਿਹੜੇ ਸਾਡੇ ਪੁਲਿਸ ਦੇ ਅਫਸਰ ਨੇ, ਉਹ ਭਾਵੇਂ ਐਸਐਸਪੀ ਫਰੀਦਕੋਟ ਹੈ, ਲੇਡੀ ਆਫੀਸਰ ਹੈ, ਭਾਵੇਂ ਸਾਡੇ ਗੁਰਾਇਆ ਸਾਹਿਬ ਐਸਪੀ ਸਾਹਿਬ ਨੇ, ਸਾਰੀ ਪੁਲਿਸ ਹੈ। ਮੈਨੂੰ ਲੱਗਦਾ ਯਾਰ ਵੀ ਜਦੋਂ ਪੋਲੀਟੀਕਲ ਇਨਫਲੂਐਂਸ ਪੈਂਦਾ ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਅਫਸਰਾਂ ਦੀਆਂ ਜਿਹੜੀਆਂ ਕੁਰਸੀਆਂ ਨੇ ਉਹ ਵੀ ਕੰਬਦੀਆਂ ਨੇ। ਉਹਨਾਂ ਨੂੰ ਲੱਗਦਾ ਯਾਰ ਵੀ ਪੋਲੀਟੀਕਲ ਹੁਣ ਸਾਨੂੰ ਵੱਡੇ ਲੈਵਲ ਤੋਂ ਫੋਨ ਆ ਗਿਆ, ਹੁਣ ਅਸੀਂ ਇਹਨੂੰ ਇਨਸਾਫ ਨਹੀਂ ਦੇ ਸਕਦੇ। ਸੋ ਮੈਂ ਗੱਲ ਕਰਦਾ ਕਿ ਜੇਕਰ ਇਸੇ ਤਰੀਕੇ ਨਾਲ ਹੀ ਅੱਖਾਂ ਮੀਟੀਆਂ ਨੇ ਤਾਂ ਹੀ ਪੰਜਾਬ ਦੀ ਜੋ ਅੱਜ ਦੇ ਮੌਜੂਦਾ ਹਾਲਾਤ ਨੇ, ਕਿਤੇ ਨਾ ਕਿਤੇ ਕਸੂਰਵਾਰ ਫਿਰ ਆ ਜਾ ਕੇ ਪੋਲੀਟੀਕਲ ਬੰਦੇ ਨੇ ਤੇ ਨਾਲ ਦੀ ਨਾਲ ਫਿਰ ਪੁਲਿਸ ਜਿਹੜੀ ਉਹ ਆਪਣੀ ਅੱਖਾਂ ਮੀਟ ਲੈਂਦੀ ਹੈ।
ਲਾਸਟ ਘੁੰਮਣ ਸਾਹਿਬ, ਇਹਦੇ 'ਚ ਹੁਣ ਇੱਕ ਨਾਲ ਇਹ ਵੀ ਦੱਸ ਦਿਓ ਵੀ ਲੀਗਲੀ ਕੀ ਰਹੂਗਾ ਤੇ ਕੀ ਮਾਨਯੋਗ ਅਦਾਲਤ ਦੇ ਵਿੱਚ ਸੁਣਵਾਈ ਸ਼ੁਰੂ ਹੋ ਗਈ ਹੈ?
ਇੱਕ ਇੰਟਰਸਟਿੰਗ ਤੁਹਾਨੂੰ ਹੋਰ ਵੀ ਦੱਸਣਾ ਜ਼ਿਆਦਾ ਚਾਹੁੰਦਾ। ਅਸੀਂ ਕੰਪਲੇਂਟ ਦਿੱਤੀ ਬਾਰਾਂ ਨੂੰ, ਪੰਜ ਬਾਰਾਂ ਨੂੰ ਉਹਨਾਂ ਤੋਂ ਇੱਕ ਪੈਰਲਲ ਝੂਠੀ ਕੰਪਲੇਂਟ ਲੈ ਲਈ ਵੀ ਇਹਨੂੰ ਬੈਲੈਂਸ ਕਿਵੇਂ ਕਰਨਾ ਆ।
ਹੁਣ ਦੀ ਗੱਲ ਹੈ।
ਹੁਣ ਪੰਜ ਬਾਰਾਂ ਨੂੰ ਸਾਡੇ ਗਜ਼ਟਿਡ ਅਫਸਰ ਨੂੰ ਇੱਕ ਮੈਸੇਜ ਆ ਰਿਹਾ ਪਰਵਾਨਾ ਕਿ ਤੇਰੇ ਤੇ ਵੀ ਇੱਕ ਕੰਪਲੇਂਟ ਹੈ, ਇੱਕ ਬੋਗਸ ਫੋਰਜਡ ਕੰਪਲੇਂਟ ਲੈ ਕੇ, and their purpose is only to balance the whole scenario.
ਆਪ ਹੀ ਗਾਈਡ ਕਰਦੇ
ਕਾਹਦੀ ਕੰਪਲੇਂਟ ਆ ਉਹ?
ਪਤਾ ਨਹੀਂ, ਹਾਂ, ਜਾਣ ਕੇ ਵੀ ਉਹ
ਅੱਛਾ, ਵੈਸੇ
ਉਹ ਸਿਰਫ ਓਨਲੀ ਉਹਦਾ ਮੋਟਿਵ ਬੈਲੈਂਸ ਕਰਨ।
ਪੈਰਲਲ। ਤੇ ਮੈਂ ਇੱਥੇ ਇਹ ਚੀਜ਼ ਦੱਸਣੀ ਚਾਹੂੰਗਾ ਕਿ ਦੇਖੋ, ਇਹ ਹਾਲਾਤ ਜੋ ਦੱਸੇ ਗਏ, ਫਿਰ ਉੱਥੇ ਦੇਖੋ ਪੁਲਿਸ ਦੀ, it's not the duty of the police officers ਕਿ ਤੁਸੀਂ ਦੋਨਾਂ ਪਾਰਟੀਆਂ ਨੂੰ ਕਾਲ ਕਰਕੇ ਫਿਰ ਤੁਸੀਂ ਉੱਥੇ ਪ੍ਰੈਸ਼ਰ ਕਰਕੇ ਤੇ ਕੰਪਰੋਮਾਈਜ਼ ਕਰਾਓ। ਨੋ, ਤੁਹਾਡਾ ਕੰਮ ਹੈ ਕਿ ਜਿੱਥੇ ਅਫੈਂਸ ਜਿੱਥੇ ਬਣ ਰਿਹਾ ਹੈ, ਜੋ ਕਾਨੂੰਨ ਮੁਤਾਬਕ ਬਣਦਾ ਕੰਮ, ਉਹ ਤੁਸੀਂ you have to immediately register the F I R. Latest judgment ਹੁਣ ਸਾਡੀ ਸੁਪਰੀਮ ਕੋਰਟ ਦੀ ਲਲਿਤਾ ਕੁਮਾਰੀ ਤੋਂ ਬਾਅਦ ਵੀ ਆ ਗਈ, ਕੋਗਨੀਜੇਬਲ ਅਫੈਂਸਸ ਦੇ ਵਿੱਚ ਵੀ ਉਹਨਾਂ ਨੇ ਗੱਲ ਕਹੀ ਹੈ। ਸੋ ਹੁਣ ਅਸੀਂ ਮਾਨ ਦੇਖੋ, ਇਨਫ is enough. ਡੇਢ ਸਾਲ, ਦੋ ਸਾਲ ਇਹਦਾ ਇਹਦਾ ਜਿਗਰਾ ਹੈ, ਇਹਨੇ ਉੱਥੇ ਸਮਾਂ ਬਿਤਾਤਾ ਹੈ। ਅਸੀਂ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਟਰਾਂਸਫਰ ਆਫ ਇਨਵੈਸਟੀਗੇਸ਼ਨ ਭਾਜੀ ਅਸੀਂ ਫਾਈਲ ਕਰਤੀ ਹੈ ਕਿ ਅਸੀਂ ਇਹਦੀ ਜਿਹੜੀ ਮੁੱਢ ਦੀ ਤਫਤੀਸ਼ ਸਾਰੀ ਇਹ ਕੇਸ ਦੀ, ਉਹ ਅਸੀਂ ਬਿਊਰੋ ਆਫ ਇਨਵੈਸਟੀਗੇਸ਼ਨ ਪੰਜਾਬ ਤੋਂ ਕਰਾਉਣੀ ਚਾਹੁੰਦੇ ਹਾਂ। ਫਰੀਦਕੋਟ ਪੁਲਿਸ ਜਿਹੜੀ ਏ, ਇਹ ਟੋਟਲੀ ਮੈਂ ਕਹਿ ਸਕਦਾ ਕਿ ਉੱਥੋਂ ਦੇ ਜਿਹੜੇ ਲੋਕਲ ਲੀਡਰ ਸਾਹਿਬ ਨੇ, ਉਹਨਾਂ ਨੇ ਮੈਨੇਜ ਕਰ ਲਈ ਏ। We are not expecting any justice ਵੀ ਇਹ ਜਿਹੜਾ ਇਨਸਾਫ ਏ, ਇਹ ਫਰੀਦਕੋਟ ਪੁਲਿਸ ਦੇਵੇਗੀ। ਅਸੀਂ ਜਿਹੜੀ ਟਰਾਂਸਫਰ ਦੀ ਆਪਣੀ ਪਟੀਸ਼ਨ ਹੈ, it will be listed on coming twenty third sir, High Court 'ਚ ਹੋਏਗੀ। ਮੈਂ ਤੁਹਾਨੂੰ ਉਹਦੀ ਡੈਫੀਨਿਟਲੀ ਆਰਡਰਸ ਦਵਾਂ।
ਇੱਕ ਚੀਜ਼ ਮੈਂ ਜ਼ਰੂਰ ਕਹਾਂਗਾ, ਮੈਨੂੰ ਲੱਗਦਾ ਵੀ ਕਰਨ ਵੀ ਇਸ ਗੱਲ ਦੀ ਗਵਾਹੀ ਭਰੇਗਾ ਵੀ ਬਾਈ ਜੀ, ਮੈਂ ਤੇ ਬਾਈ ਸਾਡਾ ਇਹ ਛੋਟਾ ਭਰਾ ਏ, ਮੈਂ ਇਹਦੀ ਸਾਰੀ ਅਪਬ੍ਰਿੰਗਿੰਗ ਜਦੋਂ ਹੋਈ ਹੈ ਨਾ, ਜਿਵੇਂ ਇਹਨੇ ਕਿਵੇਂ ਕਿਵੇਂ ਇਸ ਬੱਚੇ ਨੇ ਰਾਈਜ਼ ਕੀਤਾ, ਕਿਵੇਂ ਕਿਵੇਂ ਇਹਨੇ ਕਿੱਥੇ ਕਿੱਥੇ ਫਾਈਟ ਕੀਤੀਆਂ ਨੇ, ਉਹ ਚੀਜ਼ਾਂ ਅਸੀਂ ਆਪ ਵੇਖੀਆਂ ਨੇ।
ਪੀਯੂ
ਸੋ ਇਹ ਕੋਈ ਐਸੀ ਅੱਜ ਮੈਂ ਜਿਹੜੀ ਕੋਈ ਤੁਸੀਂ ਇੰਟਰਵਿਊ ਅਸੀਂ ਕੀਤੀ ਏ, ਇਹ ਕੋਈ ਇਹ ਨਹੀਂ ਸੀ ਵੀ ਮੇਰਾ ਕੋਈ ਕਲਾਇੰਟ ਸੀ, ਇਹ ਸਾਡਾ ਭਰਾ ਏ।
ਕਲਾਇੰਟ ਨਹੀਂ ਹੈ।
ਸੋ ਸਾਡਾ ਇੱਕ ਵਾਅਦਾ ਰਹੇਗਾ ਇਹਦੇ ਨਾਲ ਬਰਾੜ ਸਾਹਿਬ ਵੀ ਪੂਰੀ ਵਾਹ ਲਾਵਾਂਗੇ। ਸੋ ਮੈਂ ਗੱਲ ਕਹਿੰਦਾ ਕਿ ਜੋ ਫੇਲੀਅਰ ਪੁਲਿਸ ਨੇ ਕੀਤਾ, ਮੈਂ ਕਹਿੰਦਾ ਵੀ ਐਟਲੀਸਟ ਪੋਲੀਟੀਕਲ ਇਨਫਲੂਐਂਸ ਥੱਲੇ ਯਾਰ ਤੁਸੀਂ ਫੇਲ ਨਾ ਹੋਵੋ, ਤੁਸੀਂ ਆਪਣੀ ਜੌਬ ਕਰੋ। ਜੇ ਆਪਾਂ ਅਫਸਰ ਨੂੰ ਵੀ ਪ੍ਰੋਟੈਕਟ ਨਹੀਂ ਕਰ ਸਕੇ, ਆਪਣੇ ਪਲੇਅਰ ਨੂੰ, ਅਸੀਂ ਆਪਣੇ ਹੀਰੇ ਨੂੰ ਵੀ ਨਹੀਂ ਬਚਾ ਸਕੇ, ਤਾਂ ਫਿਰ ਮੈਨੂੰ ਲੱਗਦਾ ਵੀ ਆਮ ਬੰਦਾ ਕਿਤੇ ਖੜਦਾ ਨਹੀਂ।
ਤਾਈਓ ਕਰਕੇ ਅ, ਜੇ ਕਹੀਏ ਕਿ ਜਦੋਂ ਅ, ਹੁਣ ਮਸਲਾ ਪਹੁੰਚਿਆ ਪੰਜਾਬ ਹਰਿਆਣਾ ਹਾਈ ਕੋਰਟ ਤੇ, ਖੈਰ ਦੇਖਣਾ ਹੋਊਗਾ ਕਿ ਮਾਨਯੋਗ ਅਦਾਲਤ, ਕਿਉਂਕਿ ਅ, ਸ਼ੁਰੂਆਤ ਇਸ ਚੀਜ਼ ਤੋਂ ਕਰੀ ਹੈ ਕਿ ਜਿਹੜੀ ਇਨਵੈਸਟੀਗੇਸ਼ਨ ਆ ਅ, ਉਹ ਟਰਾਂਸਫਰ ਹੋਣੀ ਚਾਹੀਦੀ ਹੈ ਤੇ ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਮਾਮਲਾ ਅੱਗੇ ਵੱਧਦਾ ਦਿਖੂਗਾ। ਅ, ਸਵਾਲ ਇਸ ਕਰਕੇ ਵੀ ਹੋ ਜਾਂਦਾ ਹੈ ਕਿ ਆਖਰ ਜਦੋਂ ਇਸ ਤਰ੍ਹਾਂ ਦਾ ਵੀਡੀਓ ਹੋਵੇ ਤਾਂ ਬੜੀ ਹੈਰਾਨੀ ਹੋ ਜਾਂਦੀ ਹੈ ਕਿ ਆਖਰ ਐਕਸ਼ਨ ਲੈਣ ਦੇ ਵਿੱਚ ਇੰਨੀ ਦੇਰੀ ਹੋ ਕਿਉਂ ਗਈ ਹੈ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।